Punjab ਦੇ ਗੱਭਰੂਆਂ ਨੂੰ ਹਰਾ ਰਿਹਾ ਸੀ, ਝੂਠੇ ਧੁੱਖੇ ਧੋਖੇ ਨਾਲ ਹਰਾ ਰਿਹਾ ਸੀ। ਤੇ ਮੈਂ ਉਹ ਟੀਵੀ ਦੇ ਵਿੱਚ ਉਹਨੂੰ ਦੇਖਿਆ ਵੀ ਬੰਦੇ 'ਚ ਹੰਕਾਰ ਬਹੁਤ ਬੋਲਦਾ, ਰਾਜਸਥਾਨ ਦਾ ਮੁੰਡਾ ਸੀ ਉਹ। ਮੈਂ ਗੱਲ ਮੇਰੇ ਤੇ ਹੁੰਦੀ ਮੈਂ ਕਹਿਣਾ ਨਹੀਂ ਸੀ, ਗੱਲ Punjab ਦੇ ਆਈ ਆ। ਮੈਂ ਖਲੀ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਨਹੀਂ ਪਤਾ ਇਹ ਕੌਣ ਰੈਸਲਰ ਉਸਤਾਦ, ਵੀ ਮੈਂ ਇਸ ਬੰਦੇ ਨੂੰ, Punjab ਦਾ ਪੁੱਤ ਇਸ ਬੰਦੇ ਨੂੰ ਚੈਲੰਜ ਕਰਦਾ।
ਹੂੰ ਅੱਛਾ।
ਤਿੰਨ ਜਣੇ ਕੁੱਟਦੇ ਸੀ, ਮੈਂ ਚੈੱਕ ਕਰਨਾ ਕਿ ਤਿੰਨ ਜਣੇ ਕੁੱਟਦੇ। ਮੈਂ ਜਾ ਕੇ ਰਿੰਗ 'ਚ ਜਾ ਕੇ ਪਹਿਲਾਂ ਤਿੰਨ ਹੀ ਵੱਢੇ, ਉਹਨੂੰ ਬਚਾਇਆ।
ਹੂੰ ਹੂੰ
ਫਿਰ ਮੈਕ ਫੜ ਕੇ ਮੈਂ ਉਹਨੂੰ ਚੈਲੰਜ ਕੀਤਾ, ਮੈਂ ਕਿਹਾ ਆਹ ਦੇਖ Punjab ਦਾ ਪੁੱਤ ਤੇ ਤੇਰਾ ਬਾਪ ਆਇਆ।
ਬ੍ਰੇਕਡਾਊਨ ਚੈਂਪੀਅਨਸ਼ਿਪ ਹੋ ਰਹੀ ਆ, ਇਹ ਰੱਖਣ ਦਾ ਕਾਰਨ ਕੀ ਹੈਗਾ? ਕਿਹਨੇ ਕਿਹਨੇ ਤੁਹਾਨੂੰ ਚੈਲੰਜ ਕੀਤਾ ਇਹ?
Punjab ਲਈ ਇਹ ਚੀਜ਼ ਮੈਂ ਤਾਂ ਕਰੀ ਆ ਕਿ ਮੇਰੇ Punjab ਨੂੰ ਰੈਸਲਿੰਗ ਦਿਖਾਵਾਂ, ਰੈਸਲਿੰਗ ਦੇ ਰੈਸਲਰ ਕੀ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕੀ ਹੁੰਦੀ ਆ, ਕਿੱਦਾਂ ਉਹ ਫਾਈਟ ਕਰਦੇ ਆ। ਉਹਨੇ Punjab ਨੂੰ ਚੈਲੰਜ ਕੀਤਾ, ਕਹਿੰਦਾ ਇੱਕ Punjab ਦਾ ਸੁਲਤਾਨ ਸਿੰਘ ਵੱਡਾ ਕਹਿੰਦਾ ਰੈਸਲਰ ਬਣਿਆ ਫਿਰਦਾ, ਸੂਰ ਦਾ ਨਾਂ ਦਿੱਤਾ ਮੈਨੂੰ।
ਹਾਂ ਬਿਲਕੁਲ, ਮੈਂ ਸੁਣਿਆ।
ਪਰਿਵਾਰ ਨੂੰ ਲੈ ਵਿੱਚ ਲੈ ਕੇ ਆਇਆ, ਮੇਰੇ ਪਰਿਵਾਰ ਨੂੰ, ਮੇਰੀ ਮਾਂ ਨੂੰ, ਮੇਰੇ ਪਿਓ ਨੂੰ ਲੈ ਕੇ ਆਇਆ, ਮੇਰੇ Punjab ਨੂੰ ਲੈ ਕੇ ਆਇਆ।
ਸੁਲਤਾਨ ਜੀ ਨੇ ਜਿਹੜਾ ਆਪਣਾ ਰੈਸਲਿੰਗ ਦਾ ਸਫ਼ਰ ਹੈ ਜਾਂ ਭਲਵਾਨੀ ਦਾ ਸਫ਼ਰ ਕਹਿ ਲਈਏ, ਇਹ ਕਿੱਥੋਂ ਸ਼ੁਰੂ ਕੀਤਾ ਜੀ ਇਹ?
ਫਿਰ ਮੇਰੇ ਫਾਦਰ ਸਾਹਿਬ ਫੌਜ ਦੇ ਵਿੱਚ ਰਹੇ ਆ, ਉਹ ਵੀ ਮਤਲਬ ਕਬੱਡੀ ਦੇ ਬਹੁਤ ਵੱਡੇ ਪਲੇਅਰ ਸੀ, ਬਹੁਤ ਤਗੜੇ।
ਜੀ।
ਉਹਨਾਂ ਨੂੰ ਦੇਖ ਕੇ ਇਹ ਮੈਨੂੰ ਪ੍ਰੇਰਿਤ ਹੋਇਆ ਵੀ ਮੈਂ ਵੀ ਕੁਛ ਕਰਨਾ ਚਾਹੁੰਦਾ, ਮੈਂ ਵੱਖਰਾ ਕਰਨਾ ਚਾਹੁੰਦਾ।
ਬੜੇ ਚੱਕ ਚੱਕ ਭਲਵਾਨ ਮਾਰਦੇ, ਇੱਕ ਦੂਜੇ ਨੂੰ ਕੁਰਸੀਆਂ ਮਾਰਦੇ, ਤੁਹਾਡੀ ਮੈਂ ਵੀਡੀਓਜ਼ ਦੇਖ ਰਿਹਾ ਸੀ ਤਾਂ ਪਤਾ ਲੱਗਿਆ ਨਹੀਂ ਵੀ ਯਾਰ ਇਹ ਤਾਂ ਇੱਕ ਕਹਿ ਸਕਦੇ ਹਾਂ ਵੀ ਜਾਨ ਨੂੰ ਖਤਰਾ ਵੀ ਹੋ ਸਕਦਾ ਹੈ।
ਦਸ ਦਸ ਵੀਹ ਵੀਹ ਫੁੱਟ ਤੋਂ ਜਦੋਂ ਬੰਦਾ ਰੈਸਲਰ ਸਾਡੇ ਉੱਤੇ ਡਿੱਗਦਾ ਜਾਂ ਰੈਸਲਰ ਉੱਤੇ ਅਸੀਂ ਡਿੱਗਦੇ ਹਾਂ, ਸਾਡੀ ਗਰਦਨ ਟੁੱਟ ਸਕਦੀ ਆ, ਸਾਡੀਆਂ ਹੱਡੀਆਂ ਟੁੱਟ ਸਕਦੀਆਂ ਨੇ।
ਹੂੰ ਹਾਂ
ਜਿਵੇਂ ਨਾਰਮਲ ਪਾਰਟ, ਜਿਵੇਂ ਮੰਨ ਕੇ ਚੱਲੋ ਨੱਕ ਹੋ ਗਏ, ਅੱਖ ਹੋ ਗਏ, ਹਨਾ, ਜਾਂ ਪ੍ਰਾਈਵੇਟ ਪਾਰਟ ਹੋ ਗਏ, ਇਹਦੇ ਤੇ ਅਸੀਂ ਅਟੈਕ ਨਹੀਂ ਕਰ ਸਕਦੇ।
ਹੂੰ ਹੂੰ
ਸਾਨੂੰ ਇਹ ਚੀਜ਼ ਸਿਖਾਈ ਜਾਂਦੀ ਹੈ।
ਓਕੇ, ਪਹਿਲਾਂ ਦੱਸਿਆ ਜਾਂਦੀ ਹੈ।
ਅਸੀਂ ਜਦੋਂ ਅਟੈਕ ਕਰਦੇ ਹਾਂ, ਅਸੀਂ ਬੋਡੀ ਦੇ ਸਟਰੋਂਗ ਪਾਰਟ ਤੇ ਅਟੈਕ ਕਰਦੇ ਹਾਂ। ਸਾਡਾ ਉਹਦੇ ਵਿੱਚ ਐਗਰੀਮੈਂਟ ਇਹ ਲਿਖਿਆ ਜਾਂਦਾ ਵੀ ਕੱਲ੍ਹ ਨੂੰ ਫਾਈਟ ਕਰਦੇ ਸਮੇਂ ਸਾਡੀ ਤੁਹਾਡੀ ਜਾਨ ਜਾਂਦੀ ਆ, ਇਹਦੇ ਵਿੱਚ ਕੰਪਨੀ ਦਾ ਕੋਈ ਰੋਲ ਨਹੀਂ ਹੋਊਗਾ, ਕੰਪਨੀ ਦਾ ਕੋਈ ਉਹ ਚੀਜ਼ ਨਹੀਂ ਹੋਊਗੀ।
ਅਜਿਹੀ ਇੰਜਰੀ ਤੁਹਾਨੂੰ ਮੇਜਰ ਹੋਈ ਹੋਵੇ, ਉਹ ਕਿਹੜਾ ਵਾਕਿਆ ਸੀਗਾ ਜਿੱਥੇ ਤੁਹਾਨੂੰ ਜ਼ਿਆਦਾਤਰ ਇਹ ਨੁਕਸਾਨ ਹੋਇਆ ਵਾ?
ਮੇਰੇ ਜਦੋਂ ਫੇਸ ਤੇ ਮਾਰਿਆ, ਮੇਰੀ ਨੱਕ ਦੀ ਜਿਹੜੀ ਹੱਡੀ ਸੀ ਨਾ ਬਾਈ, ਉਹ ਮੇਰੀ ਰੱਬ ਜਾਣਦਾ ਮੈਂ ਕਿੱਦਾਂ ਬਚਾਅ ਕੀਤਾ।
ਹਾਂ।
ਉਹ ਨੱਕ ਦੀ ਹੱਡੀ ਤੋਂ ਥੋੜ੍ਹਾ ਜਿਹਾ ਇੱਥੇ ਆ ਕੇ ਵੱਜਿਆ, ਅੱਖ ਤੇ ਵੱਜਿਆ, ਅੱਖ ਏਡੀ ਸੁੱਜ ਗਈ ਸੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ ਧੁੰਨਾ। ਅੱਜ ਤੁਹਾਡੀ ਮੁਲਾਕਾਤ ਅਸੀਂ ਉਸ ਗੱਭਰੂ ਨਾਲ ਕਰਾਵਾਂਗੇ ਜਿਹਦੇ ਵਿੱਚੋਂ Punjab ਦੀ ਝਲਕ ਜਿਹੜੀ ਹੈ ਉਹ ਦਰਸਾਉਂਦੀ ਹੈ, Punjab ਦੀ ਝਲਕ ਪੈਂਦੀ ਹੈ, ਕਿਉਂਕਿ Punjab ਨੂੰ ਭਾਵੇਂ ਵੱਖ-ਵੱਖ ਲੋਕਾਂ ਵੱਲੋਂ ਭੰਡਿਆ ਜਾਂਦਾ, ਪਰ ਅੱਜ ਵੀ ਉਹ ਨੌਜਵਾਨ Punjab ਦੀ ਬਿਹਤਰੀ ਲਈ, Punjab ਦਾ ਨਾਮ ਰੋਸ਼ਨ ਕਰਨ ਲਈ ਅਜਿਹੇ ਕੰਮ ਕਰਦੇ ਨੇ ਜਿਸ ਨਾਲ Punjab ਦਾ ਨਾਮ ਮੁੜ ਉੱਚਾ ਹੁੰਦਾ। ਸਾਡੇ ਨਾਲ ਸੁਲਤਾਨ ਸਿੰਘ ਹੈ ਜਿਹੜਾ W W E ਦੇ ਜਿਹੜੇ ਚੈਂਪੀਅਨਸ਼ਿਪ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਤੁਹਾਡੀ ਗੱਲਬਾਤ ਕਰਾਵਾਂਗੇ ਤੇ ਇੱਕ ਚੈਲੰਜ ਜਿਹੜਾ ਉਹਨਾਂ ਨੂੰ ਦੋ ਤਿੰਨ ਰੈਸਲਰਾਂ ਵੱਲੋਂ ਕੀਤਾ ਗਿਆ। ਪਹਿਲਾਂ ਸੁਲਤਾਨ ਵੀਰ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਇੰਦਰਪਾਲ ਧੁੰਨਾ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਭਰਾ ਦਾ ਪੋਡਕਾਸਟ ਲਈ ਭਰਾ ਭਰਾ ਨੂੰ ਸੱਦਾ ਦਿੱਤਾ ਜੀ।
ਜੀ ਜੀ, thank you ਬਾਈ। ਸ਼ੁਰੂਆਤ ਆਪਾਂ ਇੱਥੋਂ ਕਰਾਂਗੇ ਵੀ ਲੋਕ ਦਰਸ਼ਕ ਜਾਣਨਾ ਚਾਹੁੰਦੇ ਵੀ ਸੁਲਤਾਨ ਜੀ ਨੇ ਜਿਹੜਾ ਆਪਣਾ ਰੈਸਲਿੰਗ ਦਾ ਸਫ਼ਰ ਹੈ ਜਾਂ ਭਲਵਾਨੀ ਦਾ ਸਫ਼ਰ ਕਹਿ ਲਈਏ, ਇਹ ਕਿੱਥੋਂ ਸ਼ੁਰੂ ਕੀਤਾ ਜੀ ਇਹ?
ਦੇਖੋ ਜੀ, ਜਿਹੜੀ ਇਹ ਭਲਵਾਨੀ ਹੋ ਗਈ, ਰੈਸਲਿੰਗ ਵਗੈਰਾ ਹੋ ਗਈ ਨਾ, ਇਹ ਮੇਰੇ ਬਲੱਡ ਦੇ ਵਿੱਚ ਹੀ ਸੀ।
ਜੀ।
ਕਾਰਨ ਕਿਉਂਕਿ ਮੇਰੇ ਜਿਹੜੇ ਦਾਦਾ ਜੀ ਸੀ, ਉਹ ਅੰਗਰੇਜ਼ਾਂ ਵੇਲੇ ਉਦੋਂ ਆਪਣੇ ਹੁੰਦੇ ਨੇ ਸਿੱਖ ਰੰਗਰੋਟੀ ਜਿਹੜੇ ਸੀ, ਆਪਣੇ ਇੱਕ ਫਿਲਮ ਬਣੀ ਸੀ, ਉਹਦੇ ਵਿੱਚ ਉਹ ਮੇਰੇ ਦਾਦਾ ਜੀ ਰਹੇ ਆ ਫੌਜ ਦੇ ਵਿੱਚ, ਤੇ ਜਰਮਨੀ ਦਾ ਜੋ ਵਰਲਡ ਵਾਰ ਹੋਈ ਸੀ ਉਹਦੇ ਵਿੱਚ ਉਹਨਾਂ ਨੇ ਕੀਤੀ।
ਜੀ। ਜੀ। ਓਕੇ।
ਫਿਰ ਮੇਰੇ ਫਾਦਰ ਸਾਹਿਬ ਫੌਜ ਦੇ ਵਿੱਚ ਰਹੇ ਆ, ਉਹ ਵੀ ਮਤਲਬ ਕਬੱਡੀ ਦੇ ਬਹੁਤ ਵੱਡੇ ਪਲੇਅਰ ਸੀ, ਬਹੁਤ ਤਗੜੇ।
ਜੀ।
ਉਹਨਾਂ ਨੂੰ ਦੇਖ ਕੇ ਇਹ ਮੈਨੂੰ ਪ੍ਰੇਰਿਤ ਹੋਇਆ ਵੀ ਮੈਂ ਵੀ ਕੁਛ ਕਰਨਾ ਚਾਹੁੰਦਾ, ਮੈਂ ਵੱਖਰਾ ਕਰਨਾ ਚਾਹੁੰਦਾ, ਵੀ ਦੇ ਦਾਦੇ ਦੇ, ਮੇਰੇ ਬਾਪੂ ਦੇ ਵੀ ਨੌ ਪੀੜ੍ਹੀ ਨੂੰ ਪੀੜ੍ਹੀ ਦਰ ਆਪਾਂ ਅੱਗੇ ਵਧਾਉਂਦੇ ਰਹਿਣਾ ਵਾ।
ਜੀ।
ਤੇ ਫਿਰ ਮੈਂ ਇਹ ਚੀਜ਼ ਨੂੰ ਮਤਲਬ ਰੈਸਲਿੰਗ ਚੁਣੀ।
ਜੀ ਜੀ ਜੀ।
ਪਹਿਲਾਂ ਮੈਂ ਖੇਡਦਾ ਸੀ ਕਬੱਡੀ, ਤੇ ਕਬੱਡੀ 'ਚ ਮੇਰਾ ਗੋਲਡ ਮੈਡਲ ਆ।
ਕਬੱਡੀ ਖੇਡਦੇ ਸੀ।
ਮੁੜ ਕੇ ਫਿਰ ਮੇਰਾ ਦਿਲ ਕਰਿਆ ਵੀ ਕੁਛ ਵੱਖਰਾ ਕਰਨਾ ਵਾ, ਵੀ Punjab ਲਈ ਕੁਛ ਇਹ ਚੀਜ਼ ਵੱਖਰੀ ਦੇਣੀ ਆ ਕਿ ਵੀ ਜਿਹਦੇ ਵਿੱਚ Punjab ਦਾ ਨਾਂ ਹੋਰ ਉੱਚਾ ਹੋਵੇ ਬੁਲੰਦੀਆਂ ਦੇ ਉੱਤੇ।
ਹਾਂ। ਜੀ ਜੀ। ਕਿਹੜੀ ਉਮਰ ਤੁਸੀਂ ਸ਼ੁਰੂਆਤ ਕਰਤੀ ਸੀਗੀ ਇਸ ਖੇਤਰ ਦੀ ਜੀ?
ਮੈਂ ਜੀ ਨੌ ਸਾਲ ਦਾ ਸੀ ਜਦੋਂ, ਉਦੋਂ ਮੈਂ ਕਬੱਡੀ ਖੇਡਣੀ ਸ਼ੁਰੂ ਕਰਤੀ ਸੀ ਨੌ ਸਾਲ ਦੀ ਉਮਰ ਦੇ ਵਿੱਚ ਹੀ, ਕਿਉਂਕਿ ਨੌ ਸਾਲ ਦੇ ਵਿੱਚ ਮੈਂ ਬੱਤੀ ਤੋਂ ਬੱਤੀ ਤੋਂ ਸ਼ੁਰੂ ਕਰੀ ਸੀ, ਮੈਂ ਓਪਨ ਤੱਕ ਖੇਡਿਆ ਵਾਂ।
ਨੌ ਸਾਲ ਜੀ। ਹੂੰ ਹੂੰ
ਮੁੜ ਕੇ ਫਿਰ ਜਦੋਂ ਮੈਨੂੰ ਲੱਗਿਆ ਵੀ ਮੈਂ ਕਬੱਡੀ ਖੇਡਦਾ ਸੀ, ਕਬੱਡੀ 'ਚ ਬਹੁਤ ਵਧੀਆ ਸੀ, ਪਰ ਮੈਂ ਕੁਝ ਵੱਖਰਾ ਕਰਨਾ ਚਾਹੁੰਦਾ ਸੀ।
ਹੂੰ
ਕਬੱਡੀ 'ਚ ਚਲੋ ਹੁਣ ਬਹੁਤ ਆਪਣੇ Punjab ਦੇ ਗੱਭਰੂ ਆ ਜੋ ਮੱਲਾਂ ਮਾਰ ਰਹੇ ਹਨਾ, ਮੈਂ ਕੁਝ ਵੱਖਰਾ ਕਰਨਾ ਚਾਹੁੰਦਾ ਸੀ।
ਹਾਂ ਬਿਲਕੁਲ ਬਿਲਕੁਲ।
ਫਿਰ ਮੈਂ ਆਪਣੀ ਜ਼ਿੰਦਗੀ ਸੋਚਿਆ ਯਾਰ, ਮੈਂ ਕਿਹਾ ਯਾਰ ਵੀ ਮੈਂ ਕੁਝ ਇਦਾਂ ਦਾ ਕਰਾਂ ਵੀ ਜਿਵੇਂ ਗ੍ਰੇਟ ਖਲੀ ਨੇ ਨਾਂ ਲਿੱਤਾ ਨਾ, ਨਾਂ ਇੰਡੀਆ ਦਾ ਨਾਂ ਰੋਸ਼ਨ ਕਰਿਆ। ਚਲੋ ਹਿਮਾਚਲ ਤੋਂ ਬਿਲੋਂਗ ਕਰਦਾ ਸੀ, ਮੈਂ ਕਹਿੰਦਾ ਇੱਕ Punjab ਦਾ ਪੁੱਤ ਵੀ ਇੱਕ ਵਰਲਡ ਲੈਵਲ ਦੇ ਵਿੱਚ, ਡਬਲਯੂ ਦੇ ਵਿੱਚ Punjab ਦਾ ਤੇ ਇੰਡੀਆ ਦਾ ਨਾਂ ਰੋਸ਼ਨ ਕਰੇ।
ਹਾਂ। W W E ਦਾ ਜਦੋਂ ਜਾਣ ਦਾ ਸੋਚਿਆ, ਜਦੋਂ ਆਪਾਂ ਦੇਖਦੇ ਹਾਂ ਉਹ ਨਾ ਬੜੇ ਚੱਕ ਚੱਕ ਭਲਵਾਨ ਮਾਰਦੇ, ਇੱਕ ਦੂਜੇ ਨੂੰ ਕੁਰਸੀਆਂ ਮਾਰ, ਤੁਹਾਡੀ ਮੈਂ ਵੀਡੀਓਜ਼ ਦੇਖ ਰਿਹਾ ਸੀ ਤਾਂ ਪਤਾ ਲੱਗਿਆ ਨਹੀਂ ਵੀ ਇਹ ਤਾਂ ਇੱਕ ਕਹਿ ਸਕਦੇ ਹਾਂ ਵੀ ਜਾਨ ਨੂੰ ਖਤਰਾ ਵੀ ਹੋ ਸਕਦਾ ਹੈ, ਮੇਜਰ ਇੰਜਰੀਜ਼ ਵੀ ਹੋ ਸਕਦੀਆਂ ਨੇ।
ਹਾਂਜੀ, ਦੇਖੋ ਜਿਹੜੀ ਸਾਡੀ ਗੇਮ ਆ ਨਾ, ਸਾਡੀ ਗੇਮ ਦਾ ਇਹ ਨਹੀਂ ਪਤਾ ਜਦੋਂ ਅਸੀਂ ਰਿੰਗ 'ਚ ਉਤਰ ਜਾਂਦੇ ਆ, ਜਦੋਂ ਰਿੰਗ 'ਚ ਉਤਰਦੇ ਸਾਨੂੰ ਇਹ ਪਤਾ ਨਹੀਂ ਲੱਗਦਾ ਵੀ ਕਦੋਂ ਅਸੀਂ ਜਿੰਦਾ ਵਾਪਸ ਆ ਰਹੇ ਆ।
ਹੂੰ ਹੂੰ ਹੂੰ
ਉਹਦਾ ਕਾਰਨ ਕਿਉਂਕਿ ਦੇਖੋ ਵੀਰੇ, ਦਸ ਦਸ ਵੀਹ ਵੀਹ ਫੁੱਟ ਤੋਂ ਜਦੋਂ ਬੰਦਾ ਰੈਸਲਰ ਸਾਡੇ ਉੱਤੇ ਡਿੱਗਦਾ ਜਾਂ ਰੈਸਲਰ ਉੱਤੇ ਅਸੀਂ ਡਿੱਗਦੇ ਆ, ਸਾਡੀ ਗਰਦਨ ਟੁੱਟ ਸਕਦੀ ਆ, ਸਾਡੀਆਂ ਹੱਡੀਆਂ ਟੁੱਟ ਸਕਦੀਆਂ ਨੇ।
ਹੂੰ ਹਾਂ ਜੀ।
ਪਰ ਅਸੀਂ ਉਹ ਚੀਜ਼ ਦੀ ਸਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ।
ਹੂੰ
ਜ਼ਿਆਦਾਤਰ ਲੋਕ ਬੋਲਦੇ ਨੇ ਵੀ ਇਹ ਚੀਜ਼ ਵੀ ਫੇਕ ਆ ਜਿੱਦਾਂ ਨਾ, ਮੈਂ ਸਾਰੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਮੈਂ ਜੋ W W E ਆ ਜਾਂ ਕੁਝ ਹੋਰ ਰੈਸਲਿੰਗਾਂ, ਛੋਟੀਆਂ ਰੈਸਲਿੰਗਾਂ ਨੇ, ਇਹ ਫੇਕ ਨਹੀਂ ਹੁੰਦੀ ਹੈਗੀ।
ਫੇਕ ਆ, ਹਾਂ ਫੇਕ ਆ। ਹੂੰ ਹੂੰ
ਇਹਦੇ ਵਿੱਚ ਕੀ ਹੁੰਦਾ ਵਾ, ਸਾਨੂੰ ਨਾ ਇਹ ਸਿਖਾਇਆ ਜਾਂਦਾ, ਟ੍ਰੇਨਿੰਗ ਬਕਾਇਦਾ ਸਾਨੂੰ ਦਿੱਤੀ ਜਾਂਦੀ ਵੀ ਬਾਡੀ ਦਾ ਬਾਡੀ ਦਾ ਜੋ ਸਟਰੋਂਗ ਪਾਰਟ ਆ ਉਹ ਤੇ ਆਪਾਂ ਜਿੰਨੀ ਜ਼ੋਰ ਦੇ ਨਾਲ ਮਰਜ਼ੀ ਅਟੈਕ ਕਰ ਸਕਦੇ ਆ।
ਹੂੰ ਹੂੰ
ਜਿਵੇਂ ਨਾਰਮਲ ਪਾਰਟ, ਜਿਵੇਂ ਮੰਨ ਕੇ ਚੱਲੋ ਨੱਕ ਹੋ ਗਿਆ, ਅੱਖ ਹੋ ਗਏ ਹਨਾ, ਜਾਂ ਪ੍ਰਾਈਵੇਟ ਪਾਰਟ ਹੋ ਗਏ, ਇਹਦੇ ਤੇ ਅਸੀਂ ਅਟੈਕ ਨਹੀਂ ਕਰ ਸਕਦੇ।
ਹੂੰ ਹੂੰ
ਸਾਨੂੰ ਇਹ ਚੀਜ਼ ਸਿਖਾਈ ਜਾਂਦੀ ਆ।
ਓਕੇ, ਪਹਿਲਾਂ ਦੱਸਿਆ ਜਾਂਦੀ ਆ।
ਅਸੀਂ ਜਦੋਂ ਅਟੈਕ ਕਰਦੇ ਆ, ਅਸੀਂ ਬਾਡੀ ਦੇ ਸਟਰੋਂਗ ਪਾਰਟ ਤੇ ਅਟੈਕ ਕਰਦੇ ਆ ਵੀ ਜਿਹਦੇ ਵਿੱਚ ਬਸ ਸਿਰਫ ਇਕੱਲੇ ਬੰਦੇ ਦੇ ਸੱਟ ਵੱਜੇ, ਮਰੇ ਨਾ ਜੀ,
ਮਰੇ ਨਾ, ਮਤਲਬ ਕਿ ਇੰਜਰੀ ਹੋ ਜਾਵੇ ਹੁੰਦੀ ਆ ਤਾਂ ਪਰ ਉਹ ਨਾ ਵੀ ਜਾਨ ਨੂੰ ਖਤਰਾ ਨਾ ਹੋਵੇ ਬੰਦੇ ਦੀ।
ਜਾਨ ਨੂੰ ਖਤਰਾ ਨਾ ਹੋਵੇ ਬੰਦੇ ਨੂੰ।
ਕੋਈ ਫਿਰ ਰਿਟਨ 'ਚ ਵੀ ਹੁੰਦਾ ਜੀ ਪਹਿਲਾਂ ਇਹ?
ਹਾਂਜੀ, ਸਾਡਾ ਐਗਰੀਮੈਂਟ ਹੁੰਦਾ ਵਾ ਜਦੋਂ ਅਸੀਂ ਫਾਈਟ ਕਰਨੀ ਸ਼ੁਰੂ ਹੁੰਦੀ ਹੈ ਜਾਂ ਅਸੀਂ ਕੰਪਨੀ ਨਾਲ ਕਿਸੇ ਨਾਲ ਕੰਟਰੈਕਟ ਕਰਦੇ ਆ, ਸਾਡਾ ਉਹਦੇ ਵਿੱਚ ਐਗਰੀਮੈਂਟ ਇਹ ਲਿਖਿਆ ਜਾਂਦਾ ਵੀ ਕੱਲ੍ਹ ਨੂੰ ਫਾਈਟ ਕਰਦੇ ਸਮੇਂ ਸਾਡੀ ਤੁਹਾਡੀ ਜਾਨ ਜਾਂਦੀ ਆ, ਇਹਦੇ ਵਿੱਚ ਕੰਪਨੀ ਦਾ ਕੋਈ ਰੋਲ ਨਹੀਂ ਹੋਊਗਾ, ਕੰਪਨੀ ਦਾ ਕੋਈ ਉਹ ਚੀਜ਼ ਨਹੀਂ ਹੋਊਗੀ।
ਜੀ
ਤੇ ਉਹ ਚੀਜ਼ ਫਿਰ ਅਸੀਂ ਕਰਕੇ ਫੇਰ ਹੀ ਖੇਡਦੇ ਹਾਂ, ਮਤਲਬ ਜਾਨ ਜੋਰ ਹੱਥ ਦੇ ਵਿੱਚ ਰੱਖ ਕੇ ਖੇਡਦੇ ਹਾਂ।
ਜਦੋਂ ਤੁਸੀਂ ਪਹਿਲੀ ਵਾਰ ਰਿੰਗ ਦੇ ਵਿੱਚ ਉਤਰੇ ਹੋ ਜਾਂ ਟ੍ਰੇਨਿੰਗ ਲੈਣੀ ਸ਼ੁਰੂ ਕੀਤੀ ਹੈ, ਪਰਿਵਾਰ ਵੱਲੋਂ ਕਿਸ ਤਰੀਕੇ ਦਾ ਸਹਿਯੋਗ? ਪਰਿਵਾਰ ਦੇ ਅੰਦਰ ਡਰ ਸੀਗਾ ਇਸ ਚੀਜ਼ ਨੂੰ ਲੈ ਕੇ ਜਿਹੜੀ ਗੱਲਾਂ ਆਪਾਂ ਹੁਣ ਕੀਤੀਆਂ ਨੇ?
ਹਾਂਜੀ, ਦੇਖੋ ਮਾਂ ਬਾਪ ਨੂੰ ਤਾਂ ਹਰ ਇੱਕ ਡਰ ਹੁੰਦਾ, ਖਾਸ ਕਰ ਮਾਂ ਨੂੰ ਹਨਾ, ਕਿਉਂਕਿ ਮਾਂ ਨੇ ਢਿੱਡੋਂ ਕੱਢਿਆ ਹੁੰਦਾ ਵਾ ਨਾ, ਉਹਦਾ ਸਰੀਰ ਦਾ ਇੱਕ ਅੰਗ ਹੁੰਦਾ ਬੱਚਾ।
ਹੂੰ ਜੀ ਜੀ
ਤੇ ਮੈਨੂੰ ਬਹੁਤ ਜ਼ੋਰ ਲਾਇਆ ਮੇਰੀ ਮਾਂ ਨੇ ਵੀ ਪੁੱਤ ਵੀ ਇਹਦੇ ਵਿੱਚ ਤੇਰੀ ਜਾਨ ਜਾ ਸਕਦੀ ਆ, ਪਰ ਮੈਂ ਮਾਂ ਨੂੰ ਇਹ ਕਿਹਾ ਸੀ, ਮੈਂ ਕਿਹਾ ਮੇਰੇ ਬਾਪੂ ਨੇ ਨਾਂ ਕਮਾਇਆ, ਮੇਰੇ ਦਾਦੇ ਨੇ ਨਾਂ ਕਮਾਇਆ, ਮੈਂ ਵੀ ਵੱਖਰਾ ਨਾਂ ਕਮਾਉਣਾ।
ਹੂੰ
ਮੈਂ ਮੰਮੀ ਮੈਂ ਜਾਣਾ ਵਾ, ਮੈਂ ਆਪਣੇ Punjab ਲਈ ਜਾਨ ਦੇਣ ਨੂੰ ਤਿਆਰ ਆ, ਪਰ ਮੈਂ ਆਪਣੇ Punjab ਨੂੰ ਇੱਕ ਨਵੀਂ ਦਿਸ਼ਾ ਦੇਣਾ ਚਾਹੁੰਦਾ, ਨਸ਼ੇ ਤੋਂ ਮੁਕਤ ਕਰਨਾ ਮੰਮੀ, ਵੀ ਮੈਂ ਜੇ ਇਹ ਚੀਜ਼ ਕਰੂੰਗਾ ਨਾ, ਮੈਨੂੰ ਦੇਖ ਕੇ ਪਤਾ ਨਹੀਂ ਕਿੰਨੇ ਕੁ ਨੌਜਵਾਨ ਹੋਰ ਉੱਠਣਗੇ।
ਹਾਂ, ਬਿਲਕੁਲ ਸਹੀ ਗੱਲ ਹੈ। ਜੀ ਜੀ
ਤੇ ਮਾਂ ਨੇ ਫਿਰ ਹੌਸਲਾ ਰੱਖਿਆ, ਪੁੱਤ ਕੋਈ ਨਹੀਂ, ਜਦ ਇੰਨੀਆਂ Punjab ਲਈ ਗੱਭਰੂਆਂ ਨੇ ਜਵਾਨੀਆਂ ਕੁਰਬਾਨੀਆਂ ਦਿੱਤੀਆਂ ਤਾਂ ਮੇਰਾ ਪੁੱਤ ਵੀ ਜੇ Punjab ਲਈ ਕੁਰਬਾਨੀ ਦੇ ਦੂਗਾ ਤਾਂ ਮੈਨੂੰ ਕੋਈ ਦੁੱਖ ਨਹੀਂ ਹੈਗਾ। ਤਾਂ ਪਿਓ ਵੱਲੋਂ ਹੱਲਾਸ਼ੇਰੀ ਫੁੱਲ ਸੀ ਜੀ।
ਜੀ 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 ਉਸਤਾ ਤੁਹਾਡੇ ਟੈਟੂ ਬਣਿਆ ਹੋਇਆ, ਕਿਹਨਾਂ ਦਾ ਟੈਟੂ ਬਣਿਆ ਜੀ ਇੱਥੇ?
ਅੱਛਾ, ਇਹ ਜੀ ਇਹ ਆਪਣਾ ਮੇਰਾ ਉਸਤਾਦ ਹੈ ਜੀ ਗ੍ਰੇਟ ਖਲੀ, ਤੇ ਇਹ ਮੇਰਾ ਉਸਤਾਦ ਗ੍ਰੇਟ ਖਲੀ ਆ, ਤੇ ਉਹ ਉਹ ਤੋਂ ਮੈਂ ਟ੍ਰੇਨਿੰਗ ਲੈਤੀ ਆ, ਗ੍ਰੇਟ ਖਲੀ ਤੋਂ ਮੈਂ ਟ੍ਰੇਨਿੰਗ ਲੈਤੀ ਆ।
ਜੀ। ਅੱਛਾ, ਖਲੀ। ਜੀ ਜੀ
ਮੈਂ C W E ਜਦੋਂ ਜੁਆਇਨ ਕੀਤੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਮੈਂ C W join ਕੀਤੀ ਸੀ, ਤਾਂ ਦੋ ਸਾਲ ਮੈਨੂੰ ਗ੍ਰੇਟ ਖਲੀ ਨੇ ਟ੍ਰੇਨਿੰਗ ਦਿੱਤੀ, ਤੇ ਉੱਥੇ ਫਿਰ ਮੈਂ ਆਪਦੇ ਜਿਹੜੇ ਸਰੀਰ ਦਾ ਜ਼ੋਰ ਵਿਖਾਇਆ, ਦਿਖਾ ਕੇ ਅੱਗੇ ਗਿਆ ਜੀ।
ਜੀ। ਹੂੰ ਇਹ ਜਲੰਧਰ ਦੀ ਅਕੈਡਮੀ ਹੈ ਨਹੀਂ ਸ਼ਾਇਦ ਇਹ?
ਹਾਂਜੀ, ਇਹ ਜਲੰਧਰ ਦੇ ਵਿੱਚ ਪੈਂਦੀ ਆ, ਰਾਮਾ ਮੰਡੀ ਦੇ ਲਾਗੇ ਸਾਗੇ ਪੈ ਜਾਂਦੀ ਆ।
ਆ ਰਾਮਾ ਮੰਡੀ ਗਾਹਾਂ ਜਾ ਕੇ ਥੋੜੀ ਸੱਜੇ ਪਾਸੇ ਆਉਂਦੀ ਹੈ ਨਾ।
ਹਾਂ ਜੀ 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 ਹਾਂਜੀ
ਤੇ ਕਿੱਥੋਂ ਤੱਕ ਹੁਣ ਤੁਸੀਂ ਖੇਡੇ ਹੋਏ ਹੋ? ਜਦੋਂ ਚੈਂਪੀਅਨਸ਼ਿਪ ਦੀ ਜਦੋਂ ਗੱਲ ਆਪਾਂ ਫਿਰ ਕਰਾਂਗੇ, ਉਸ ਤੋਂ ਇਲਾਵਾ ਕਿ ਕਿਹੜੇ ਕਿਹੜੇ ਮੈਚ ਤੁਸੀਂ ਹੁਣ ਤੱਕ ਲਾਏ?
ਜੀ। ਮੈਂ ਨਾ ਜਦੋਂ ਮੈਂ ਇੰਡੀਆ ਲੈਵਲ ਤੇ ਮੈਂ ਅਠਾਰਾਂ ਤੱਕ ਖੇਡਿਆ, ਦੋ ਸਤਾਰਾਂ ਤੇ ਅਠਾਰਾਂ ਮੈਂ ਇੰਡੀਆ ਲੈਵਲ ਤੇ ਖੇਡਿਆ ਵਾਂ।
ਜੀ ਜੀ
ਉਸ ਤੋਂ ਬਾਅਦ ਫਿਰ ਮੈਂ ਸਿੰਗਾਪੁਰ ਚਲੇ ਗਿਆ, ਸਿੰਗਾਪੁਰ ਮੈਂ ਫਾਈਟ ਕੀਤੀਆਂ, ਤੇ ਉਸ ਤੋਂ ਬਾਅਦ ਮਲੇਸ਼ੀਆ ਗਿਆ ਮੈਂ, ਤੇ ਮਲੇਸ਼ੀਆ ਫਾਈਟ ਕੀਤੀ।
ਜੀ। ਹੂੰ
ਫਿਰ ਮੈਂ ਥਾਈਲੈਂਡ ਤੇ ਵੀਅਤਨਾਮ, ਚਾਰ ਦੇਸ਼ਾਂ ਦੇ ਵਿੱਚ ਮੈਂ ਇਸ ਟਾਈਮ ਖੇਡ ਗਿਆ, ਜਿੱਥੇ ਮੈਂ ਟੋਟਲ ਗਿਆਰਾਂ ਮੈਚ ਕਰੇ ਆ, ਜਿਹਦੇ ਵਿੱਚ ਅੱਠ ਮੈਂ ਵਿਨ ਰਿਹਾ ਵਾਂ।
ਓਕੇ, ਗਿਆਰਾਂ ਚੋਂ ਅੱਠ ਜੀ।
ਹਾਂਜੀ, ਅੱਠ ਮਤਲਬ ਮੈਂ ਜਿੱਤ ਚੁੱਕਿਆ, ਆਪਣੇ Punjab ਦੀ ਝੋਲੀ ਪਾਈ ਹੈ ਜੀ।
ਚੈਂਪੀਅਨਸ਼ਿਪ ਜਿਹੜੀ ਤੁਸੀਂ ਜਿੱਤੀ ਹੈ, ਉਹ ਕੀ ਵਾਕਿਆ ਸੀਗਾ ਸਾਰਾ, ਕਿਵੇਂ ਚੈਲੰਜ ਤੁਹਾਨੂੰ ਆਇਆ ਸੀ ਉਹ?
ਜੀ ਉਹ ਜਿਹੜਾ ਚੈਂਪੀਅਨਸ਼ਿਪ ਸੀ ਬਾਈ ਮੇਰੇ ਨਾ, ਮੈਂ ਮਤਲਬ ਬਾਹਰੋਂ ਆਇਆ ਸੀ, ਮੈਂ ਘਰੇ ਬੈਠਾ ਸੀ, ਇੱਕ ਨਾ ਹੰਕਾਰ ਜਿਵੇਂ ਕਹਿੰਦੇ, ਜਦੋਂ ਨਾ ਮੈਂ ਸਭ ਨੂੰ ਇਹ ਗੱਲ ਕਹਿਣਾ ਚਾਹੁੰਦਾ, ਖਿਡਾਰੀ ਕਦੇ ਵੀ ਹੰਕਾਰ ਨਾ ਕਰੋ, ਨਾ ਕਿ ਸਰੀਰ ਦਾ ਨਾ ਆਪਣੀ ਗੇਮ ਦਾ।
ਹੂੰ ਹੂੰ ਜੀ ਹੂੰ
ਜਦੋਂ ਬੰਦਾ ਹੰਕਾਰ ਕਰਦਾ ਨਾ, ਸੱਚੀ ਉਹ ਡੁੱਬਦਾ ਵਾ, ਠੀਕ ਆ।
ਹੂੰ
ਜੇ ਕਿਸੇ ਨੂੰ ਚੈਲੰਜ ਕਰਨਾ ਨਾ, ਖਿਡਾਰੀ ਨੂੰ ਬੁਲਾਏ ਤੋਂ ਆਪਣੇ ਆਪ ਨੂੰ ਚੈਲੰਜ ਕਰੋ, ਕਿਉਂਕਿ ਜੇ ਉਹ ਬੰਦੇ ਨੇ ਕੀ ਕੀਤਾ, ਉਸ ਬੰਦੇ ਨੇ ਪਹਿਲਾਂ ਤਾਂ ਕੀਤਾ Punjab ਨੂੰ ਚੈਲੰਜ, ਵੀ Punjab ਜਿਹੜਾ ਵਾ ਨਸ਼ਿਆਂ 'ਚ ਡੁੱਬਿਆ ਵਾ, ਉਹਦੇ 'ਚ ਦਮਖਮ ਨਹੀਂ ਰਿਹਾ Punjab ਦੇ ਗੱਭਰੂਆਂ 'ਚ।
ਬਿਲਕੁਲ ਸਹੀ। ਹੂੰ ਜੀ ਜੀ
ਉਹਨਾਂ Punjab ਦੇ ਗੱਭਰੂਆਂ ਨੂੰ ਹਰਾ ਰਿਹਾ ਸੀ, ਝੂਠੇ ਧੁੱਖੇ ਧੋਖੇ ਨਾਲ ਹਰਾ ਰਿਹਾ ਸੀ।
ਹੂੰ
ਤੇ ਮੈਂ ਉਹ ਟੀਵੀ ਦੇ ਵਿੱਚ ਉਹਨੂੰ ਦੇਖਿਆ ਵੀ ਬੰਦੇ 'ਚ ਹੰਕਾਰ ਬਹੁਤ ਬੋਲਦਾ, ਰਾਜਸਥਾਨ ਦਾ ਮੁੰਡਾ ਸੀ ਉਹ, ਉਹ ਕੋਈ ਏਕੇ ਬਾਬਾ ਸੀ ਰਾਜਸਥਾਨ ਦਾ।
ਹੂੰ ਜੀ
ਉਹਨੇ ਜਦੋਂ ਮੈਂ ਉਹਦੇ ਬੈਲਟ, ਹੰਕਾਰ ਇੰਨਾ ਵੀ ਬੈਲਟ ਰੱਖੀ, ਕਹਿੰਦਾ ਮੈਂ ਇਹ Punjab ਕੋਲ ਬੈਲਟ ਮੈਂ ਕਦੇ ਨਹੀਂ ਦਊਂਗਾ, ਮੈਂ ਮਰ ਜਾਊਂਗਾ।
ਹੂੰ
ਤੇ ਫਿਰ ਮੈਨੂੰ ਜਦੋਂ ਬੜਾ ਮੈਨੂੰ ਫੀਲ ਹੋਇਆ, ਮੈਂ ਕਿਹਾ ਇਹ ਤਾਂ ਗੱਲ ਹੁਣ Punjab ਤੇ ਆ ਗਈ।
ਹੂੰ
ਮੈਂ ਗੱਲ ਮੇਰੇ ਤੇ ਹੁੰਦੀ ਮੈਂ ਕਹਿਣਾ ਨਹੀਂ ਸੀ, ਗੱਲ Punjab ਤੇ ਆਈ ਆ। ਮੈਂ ਖਲੀ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਨਹੀਂ ਪਤਾ ਇਹ ਕੌਣ ਰੈਸਲਰ ਉਸਤਾਦ, ਵੀ ਮੈਂ ਇਸ ਬੰਦੇ ਨੂੰ, Punjab ਦਾ ਪੁੱਤ ਇਸ ਬੰਦੇ ਨੂੰ ਚੈਲੰਜ ਕਰਦਾ ਕਿ ਮੈਂ ਤੈਨੂੰ ਹਰਾਊਂਗਾ ਜਿੱਥੇ ਮਰਜ਼ੀ, ਐਨੀ ਟਾਈਮ ਜਿੱਥੇ ਮਰਜ਼ੀ ਮੇਰੇ ਨਾਲ ਆ ਕੇ ਦੋ ਹੱਥ ਕਰ ਸਕਦਾ।
ਹੂੰ ਹੂੰ ਹਾਂ ਜੀ।
ਤੇ ਜਦੋਂ ਖਲੀ ਸਰ ਨੇ ਉਹਨੂੰ ਬੁਲਾਇਆ ਤੇ ਉਹ ਬੰਦੇ ਨੇ ਮੈਨੂੰ ਫੋਨ ਕੀਤਾ, ਕਹਿੰਦਾ ਜੇ ਤੂੰ ਹੈ ਅਸਲੀ Punjab ਦਾ ਪੁੱਤ, ਆ ਜਾ ਮੇਰੇ ਨਾਲ ਲੜ ਕੇ ਦਿਖਾ।
ਅੱਛਾ ਜੀ।
ਫਿਰ ਮੈਂ ਉਹਨੂੰ ਕਰਨਾਲ ਗਿਆ, ਉਹਨੂੰ ਜਾ ਕੇ ਚੈਲੰਜ ਕੀਤਾ। ਉਹ ਜਾ ਕੇ ਨਾ ਕਿਸੇ ਰੈਸਲਰ ਨੂੰ ਧੋਖੇ ਨਾਲ ਕੁੱਟ ਰਿਹਾ ਸੀ, ਤਿੰਨ ਚਾਰ ਜਣੇ ਰਲ ਕੇ ਕੁੱਟ ਰਹੇ ਸੀ।
ਹੂੰ ਜੀ।
ਤੇ ਜਦੋਂ ਮੈਂ ਦੇਖਿਆ ਵੀ ਧੱਕਾ ਕਰ ਰਹੇ ਆ, ਮੈਂ ਜਾ ਕੇ ਤਿੰਨ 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 ਰੈਸਲਰ ਸੀ, ਮੈਂ ਤਿੰਨ ਜਾ ਕੇ ਮਤਲਬ ਸਿੱਟੇ।
ਚੱਲ ਚੱਲਦੇ ਚੱਲਦੇ
ਚੱਲਦੇ ਮੈਚ ਨੂੰ ਕੁੱਟ ਰਹੇ ਸੀ ਉਹਨੂੰ, ਤਿੰਨ ਜਣੇ ਕੁੱਟਦੇ ਸੀ, ਮੈਚ ਇੱਕ ਨੇ ਕਿ ਤਿੰਨ ਜਣੇ ਕੁੱਟਦੇ।
ਅੱਛਾ।
ਮੈਂ ਜਾ ਕੇ ਰਿੰਗ 'ਚ ਜਾ ਕੇ ਪਹਿਲਾਂ ਤਿੰਨ ਹੀ ਵੱਢੇ, ਉਹਨੂੰ ਬਚਾਇਆ।
ਹੂੰ ਹੂੰ
ਫਿਰ ਮੈਕ ਫੜ ਕੇ ਮੈਂ ਉਹਨੂੰ ਚੈਲੰਜ ਕੀਤਾ, ਮੈਂ ਕਿਹਾ ਆਹ ਦੇਖ Punjab ਦਾ ਪੁੱਤ ਤੇ ਤੇਰਾ ਬਾਪ ਆਇਆ, ਵੀ ਤੇਰਾ ਬਾਪ ਆਇਆ, ਲੜ ਮੇਰੇ ਨਾਲ ਕੇ।
ਹੂੰ ਮਤਲਬ ਕਿ ਵੀ ਅਨਅਫੀਸ਼ੀਅਲ ਸੀਗਾ ਉਹ, ਸਿੱਧਾ ਤੁਸੀਂ ਚੱਲਦੀ ਗੇਮ ਦੇ ਵਿੱਚ ਚਲੇ ਗਏ ਤੁਸੀਂ।
ਹਾਂ ਚੱਲਦੀ ਨਹੀਂ, ਮਤਲਬ ਉਹਨਾਂ ਨੇ ਫਾਈਟ ਉਹ ਮਤਲਬ ਧੋਖੇ ਨਾਲ ਜਿੱਤ ਗਏ।
ਹਾਂ,
ਜਿੱਤਣ ਤੋਂ ਬਾਅਦ ਨਾ ਜਿਵੇਂ ਡਬਲ ਡਬਲਯੂ ਚ ਹੁੰਦਾ ਵਾ, ਬਾਅਦ ਚ ਫੇਰ ਕੁੱਟਣ ਲੱਗ ਜਾਂਦਾ, ਗੁੱਸਾ ਦਿਖਾਉਂਦੇ ਆ।
ਆਹ ਬਾਅਦ ਚੋਂ ਕੁੱਟਣ ਲੱਗ ਜਾਂਦੇ ਆ। ਹਾਂ।
ਉਹ ਵਿਚਾਰਾ ਮਾੜਾ ਰੈਸਲਰ ਸੀ ਵਿਚਾਰਾ, ਉਹਨੂੰ ਕੁੱਟ ਰਹੇ ਸੀ ਜਾਣ ਕੇ।
ਹੂੰ
ਚਲੋ ਠੀਕ ਆ, ਤੁਸੀਂ ਜਿੱਤ ਗਿਆ, ਕੋਈ ਗੱਲ ਨਹੀਂ, ਧੋਖੇ ਨਾਲ ਜਿੱਤੇ, ਚਲੋ ਗੇਮ ਹੀ ਇਦਾਂ ਦੀ ਹੁੰਦੀ ਹੈ, ਤੁਸੀਂ ਦੁਬਾਰਾ ਕਿਉਂ ਕੁੱਟ ਰਹੇ ਆ?
ਜੀ ਜੀ।
ਫਿਰ ਉਹਨੂੰ ਬਚਾਉਣ ਵਾਸਤੇ ਮੈਂ ਗਿਆ ਸੀ। ਉਹ ਯੂਪੀ ਦਾ ਸੀ ਵਿਚਾਰਾ, ਗਰੀਬ ਜਿਹਾ ਬੰਦਾ, ਜਿਵੇਂ ਸਰੀਰ ਚੱਲ ਹਲਕਾ ਸੀ, ਤਿੰਨ ਜਣੇ ਕੁੱਟਣ ਲੱਗੇ ਹਨਾ।
ਹੂੰ
ਫਿਰ ਜਾ ਕੇ ਮੈਂ ਤਿੰਨਾਂ ਨੂੰ ਰਿੰਗ ਚੋਂ ਬਾਹਰ ਸਿੱਟਿਆ।
ਜੀ
ਫਿਰ ਉੱਥੇ ਮੈਕ ਫੜ ਕੇ ਮੈਂ ਕਿਹਾ ਆਹ Punjab ਦਾ ਸ਼ੇਰ ਤੇ Punjab ਦਾ ਪੁੱਤ ਆ ਗਿਆ, ਤੇਰਾ ਬਾਪ ਆਇਆ।
ਜੀ ਜੀ।
ਫਿਰ ਉਹਨੇ ਉਹਦੀ ਬੇਇੱਜ਼ਤੀ ਬਹੁਤ ਹੋਈ, ਕਿਉਂਕਿ ਸਾਰੀ ਦੁਨੀਆ ਦੇਖਦੀ ਪਈ ਸੀ, ਆਲਰੇਡੀ ਸੋਸ਼ਲ ਮੀਡੀਆ ਚੱਲ ਰਿਹਾ ਸੀ।
ਹਾਂ ਹਾਂ ਜੀ
ਉਹਨੇ ਫਿਰ ਮੈਨੂੰ ਮੀਡੀਆ ਤੋਂ ਮੂਹਰੇ ਮੈਨੂੰ ਚੈਲੰਜ ਕਰਤਾ, ਮੈਨੂੰ ਬੜੀ ਖੁਸ਼ੀ ਹੋਈ।
ਜੀ।
ਮੈਂ ਕਿਹਾ ਆ ਜਾ ਪੁੱਤ, ਤੈਨੂੰ ਹੁਣ ਮੈਂ ਦੱਸੂ।
ਹੂੰ
ਫਿਰ ਅਗਲੇ ਸ਼ਨੀਵਾਰ ਉਹਦਾ ਨਾਲ ਮੇਰੀ ਫਾਈਟ ਪਈ, ਜਿਹਦੇ ਵਿੱਚ ਉਹਨੇ ਮੇਰੇ ਨਾਲ ਐਗਰੀਮੈਂਟ ਕੀਤਾ ਕਿ ਵੀ ਇਹਦੇ ਵਿੱਚ ਜਾਨ ਵੀ ਚਲੀ ਗਈ ਤਾਂ ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ।
ਅੱਛਾ ਜੀ, ਦੋਹਾਂ ਦਾ ਐਗਰੀਮੈਂਟ ਹੋਇਆ
ਹਾਂ, ਦੋਵਾਂ ਦਾ ਐਗਰੀਮੈਂਟ ਹੋਇਆ ਵੀ ਤੇਰੀ ਜੇ ਜਾਨ ਵੀ ਚਲੀ ਗਈ ਵੀ ਕੋਈ ਜ਼ਿੰਮੇਵਾਰ ਨਹੀਂ ਹੋਊਗਾ।
ਜੀ।
ਤੇ ਮੈਂ ਜਦੋਂ ਇਹ ਗੱਲ ਹੋ ਗਈ ਮੇਰੇ ਉਹਦੇ ਨਾਲ, ਮੈਂ ਫਿਰ ਮੇਰੀ ਇੱਕ ਹੀ ਗੱਲ ਸੀ ਵੀ Punjab ਨੂੰ ਟਰੋਲ ਕੀਤਾ, ਇਹਦੇ ਲਈ Punjab ਲਈ ਮੈਂ ਜਾਨ ਦੇਣ ਨੂੰ ਤਿਆਰ ਆ।
ਹੂੰ ਹੂੰ
ਤੇ ਮੈਂ ਉਹਦਾ ਐਕਸੈਪਟ ਕੀਤਾ। ਮੈਨੂੰ ਕਹਿੰਦਾ ਵੀ ਮੇਰੇ ਨਾਲ ਤਿੰਨ ਰੈਸਲਰ ਆਉਣਗੇ ਮੇਰੀ ਹੈਲਪ ਲਾਭ ਵਾਸਤੇ, ਵੀ ਤੂੰ, ਮੈਂ ਕਿਹਾ ਸ਼ੇਰ Punjab ਦਾ ਪੁੱਤ ਆ, ਇਕੱਲਾ ਹੀ ਚੰਗਾ, ਵੀ ਇਕੱਲਾ ਹੀ ਆਊਗਾ ਤੈਨੂੰ ਠੋਕਣ ਵਾਸਤੇ।
ਜੀ। ਹੂੰ ਜੀ। ਹੂੰ
ਤੇ ਚਲੋ ਉਦੋਂ ਇੱਕ ਐਗਰੀਮੈਂਟ ਕਰਿਆ, ਸ਼ਨੀਵਾਰ ਨੂੰ ਮੈਚ ਹੋਇਆ। ਤੇ ਉਹਨਾਂ ਨੇ ਮਤਲਬ ਮੇਰਾ ਆਪਣਾ ਅੱਧੇ ਲੁਧਿਆਣੇ ਦੇ Punjab ਦੇ ਲੋਕ ਉੱਥੇ ਦੇਖਣ ਆਏ ਸੀ ਮੇਰੇ ਹੌਸਲਾ ਅਫਜ਼ਾਈ ਕਰਨ ਵਾਸਤੇ।
ਹੂੰ ਹੂੰ
ਹੁਣ ਜ਼ਿੰਦਗੀ ਤੇ ਮੌਤ ਦੀ ਗੱਲ ਸੀ, ਕਿਉਂਕਿ ਗੱਲ Punjab ਤੇ ਆ ਗਈ ਸੀ ਨਾ।
ਗੱਲ ਸੀ, ਇੱਜ਼ਤ ਦਾਅ ਤੇ ਲੱਗੀ ਸੀਗੀ।
ਮੇਰੇ ਤੇ ਹੁੰਦੀ ਮੈਂ ਉਹ ਚੀਜ਼ ਨੂੰ ਸਹਿ ਲੈਂਦਾ, ਪਰ ਗੱਲ Punjab ਤੇ ਆ ਸੀ।
ਹਾਂ, Punjab.
ਮੈਂ ਕਿਹਾ ਜੇ ਮੈਂ ਇਹਨੂੰ ਚੈਲੰਜ ਕੀਤਾ, ਜੇ ਇਹਨੇ ਮੈਨੂੰ ਚੈਲੰਜ ਕੀਤਾ, ਜੇ ਮੈਂ ਤੋਂ ਹਾਰ ਗਿਆ, ਮੈਂ ਕਿਹਾ Punjab ਦੀ ਬਹੁਤ ਬੇਇੱਜ਼ਤੀ ਹੋ ਜਾਣੀ ਆ, Punjab ਨੂੰ ਇਹਨੇ ਬਹੁਤ ਜਲੀਲ ਕਰਨਾ।
ਹਾਂ ਹੂੰ
ਤੇ ਮੈਂ ਫਿਰ ਉਹਨੂੰ ਮੈਂ ਕੋ ਮੈਂ ਕਿਹਾ ਮਰ ਜੂੰਗਾ ਰਿੰਗ ਦੇ ਵਿੱਚ, ਹਾਰੂ ਹਾਰ ਨਹੀਂ ਮੰਨੂਗਾ, ਮਰਨਾ ਮਨਜ਼ੂਰ ਆ।
ਹੂੰ ਜੀ।
ਬਾਈ ਉਹਨੇ ਇੰਨਾ ਧੋਖੇ ਨਾਲ ਮੈਨੂੰ ਕੁੱਟਿਆ, ਧੋਖੇ ਨਾਲ।
ਹੂੰ
ਤਿੰਨ ਜਾਣੇ ਸੀ ਉਹ, ਦੋ ਦੋ ਜਾਣੇ ਇੱਕ ਕੁੜੀ ਸੀ। ਤੇ ਕੁੜੀ ਕੀ ਕਰਦੀ ਸੀ, ਜਦੋਂ ਮੈਂ ਉਹਨੂੰ ਹਰਾਉਣ ਦੀ ਕੋਸ਼ਿਸ਼ ਕਰਦਾ ਸੀ, ਕੁੜੀ ਆ ਕੇ ਮੇਰੇ ਦੋ ਤਿੰਨ ਵਾਰੀ ਉਹਨੇ ਮੇਰੇ ਪ੍ਰਾਈਵੇਟ ਪਾਰਟ ਤੇ ਆ ਕੇ ਅਟੈਕ ਕੀਤਾ।
ਹੂੰ ਓਕੇ।
ਹਾਂ, ਉਹਨੇ ਮੈਨੂੰ ਵੀਕ ਕੀਤਾ ਉੱਥੋਂ ਵੀ ਵੀ ਇਹ ਪ੍ਰਾਈਵੇਟ ਪਾਰਟ ਹੈ ਵੀ ਇਹਨੂੰ ਵੀਕ ਕਰੋ, ਹੋਰ ਕੋਈ ਬੋਡੀ ਦਾ ਅੰਗ ਮਿਲ ਨਹੀਂ ਰਿਹਾ ਸੀ ਵੀਕ ਕਰਨ ਵਾਸਤੇ, ਕਮਜ਼ੋਰ ਕਰਨ ਵਾਸਤੇ।
ਹੂੰ ਹੂੰ
ਤੇ ਮੁੜ ਕੇ ਫਿਰ ਉਹਨਾਂ ਨੇ ਜਦੋਂ ਕੋਈ ਹੱਲ ਨਾ ਚੱਲਿਆ, ਉਹਨਾਂ ਨੇ ਤਿੰਨ ਜਿਹੜੀ ਉੱਪਰ ਟਿਊਬ ਨਹੀਂ ਹੁੰਦੀ, ਬੱਲ ਵਾਲੀ ਟਿਊਬ ਹੁੰਦੀ ਆ, ਉਹਨਾਂ ਨੇ ਤਿੰਨ ਜੋੜ ਲਈਆਂ ਇਹ ਐਂ ਜੋੜ ਕੇ ਨਾ ਉਹਨਾਂ ਨੇ, ਕਿਉਂਕਿ ਉਹ ਪੁਰਾਣੀ ਸੀ, ਉਹਦੇ ਵਿੱਚ ਗੈਸ ਭਰੀ ਸੀ, ਉਹਨੇ ਜ਼ੋਰ ਦੇ ਨੇ ਮੇਰੀ ਬੋਡੀ ਤੇ ਮਾਰੀ।
ਆ ਬਦਲ ਵਾਲੀ, ਹਾਂਜੀ। ਹੂੰ ਗੈਸ ਹੁੰਦੀ ਹੈ। ਹੂੰ
ਮੇਰੀ ਬੋਡੀ ਤੇ ਮੇਰੇ ਹਜੇ ਮੇਰੀ ਬੋਡੀ ਤੇ ਉਹ ਕੰਚ ਪਿਆ ਹੋਇਆ ਬਹੁਤ ਜ਼ਿਆਦਾ।
ਆ ਪਿੱਛੇ ਤੁਹਾਡੇ ਦੇਖਿਆ ਮੈਂ।
ਹਾਂ, ਪਿੱਛੇ ਬਹੁਤ ਜ਼ਿਆਦਾ ਕੰਚ ਹਜੇ ਵੀ, ਮਤਲਬ ਉਹ ਕੰਚ ਵੜਦਾ ਉਹਨਾਂ। ਮੇਰੀ ਬੋਡੀ ਮੈਂ ਮਤਲਬ ਅੱਸੀ ਪਰਸੈਂਟ ਡੈੱਡ ਹੋ ਗਿਆ, ਕਿਉਂਕਿ ਬੋਡੀ ਦੇ ਅੰਦਰ ਕੰਚ ਚਲੇ ਗਏ, ਇੰਨੇ ਇੰਨੇ ਮੋਟੇ ਕੰਚ ਚਲੇ ਗਏ ਬੋਡੀ ਦੇ ਅੰਦਰ, ਤੇ ਬਲੱਡ ਮੇਰਾ ਐਂ ਚੋਵੇ ਰੱਜ ਗਏ।
ਹੂੰ ਹੂੰ ਹੂੰ
ਉਹ ਫਿਰ ਵੀ ਉਹਨੇ ਸਰਿਆ ਨਹੀਂ। ਫਿਰ ਉਹਨੇ ਟਿਊਬ ਚੱਕੀ ਟੁੱਟੀ ਹੋਈ, ਮੇਰੇ ਐਂ ਘਬਾਉਣ ਲੱਗ ਗਿਆ। ਉਹ YouTube ਤੇ ਵੀਡੀਓ ਵੀ ਪਈ ਆ, ਤੁਸੀਂ ਦੇਖ ਸਕਦੇ ਹੋ ਉਹਨੂੰ।
ਜੀ ਜੀ, ਮੈਂ ਦੇਖੀ ਹਾਂ।
ਹਾਂਜੀ, ਉਹ ਐਂ ਉਹਨੇ ਚੰਗੀ ਤਰ੍ਹਾਂ ਵੀ ਅੰਦਰ ਸਾਰੀ ਵਾੜਦਾ ਮੈਂ।
ਹੂੰ
ਪਰ ਉੱਥੇ ਮੈਂ ਇੱਕ ਵਾਰ ਤਾਂ ਬਾਈ ਹਾਰ ਮੰਨ ਲਈ ਹਨਾ, ਮਤਲਬ ਲੱਗਿਆ ਸਰੀਰ ਨੂੰ ਹਨਾ।
ਹੂੰ
ਫਿਰ ਮੈਂ ਆਲੇ ਦੁਆਲੇ ਦੇਖਿਆ ਵੀ ਮੇਰੇ Punjab ਦੇ ਲੋਕ ਆਏ ਆ, ਮੈਂ Punjab ਲਈ ਖੇਡ ਰਿਹਾ ਵਾਂ।
ਹੂੰ
ਨਹੀਂ ਮਨਾ, ਮੈਂ ਹਾਰ ਨਹੀਂ ਮੰਨੀ। ਹਾਰ ਕੇ ਨਾ ਜਦੋਂ ਉਦੋਂ ਵੀ ਉਹਨਾਂ ਨੇ ਲਗਾਤਾਰ ਮੈਨੂੰ ਚੌਵੀ ਮਿੰਟ ਕੁੱਟਿਆ। ਜਦੋਂ ਮੈਨੂੰ ਮੌਕਾ ਮਿਲਿਆ, ਉਹਨਾਂ ਨੇ ਫਿਰ ਕੀ ਕੀਤਾ ਵੀ ਇਹਦੇ ਲੋਹੇ ਦੀ ਕੁਰਸੀਆਂ ਮਾਰਦੇ ਆ ਸਿਰ ਦੇ ਵਿੱਚ।
ਹੂੰ
ਦੋ ਜਣੇ ਨੇ ਮੈਨੂੰ ਪਿੱਛੋਂ ਐ ਫੜਿਆ, ਸੌਰੀ, ਇੱਕ ਜਣੇ ਨੇ ਮੈਨੂੰ ਪਿੱਛੋਂ ਐ ਫੜ ਲਿਆ, ਮੇਰੀਆਂ ਬਾਹਾਂ ਫੜ ਲਿਆ, ਉਹ ਕੁਰਸੀ ਮਾਰਨ ਲੱਗਿਆ। ਉੱਥੋਂ ਫਿਰ ਮੈਂ ਆਪਦੀ ਚੁਸਤੀ ਵਰਤੀ, ਮੈਂ ਥੱਲੇ ਹੋ ਗਿਆ, ਦੂਜੇ ਨਾਲ ਦੇ ਕੁਰਸੀ ਵੱਜੀ।
ਹੂੰ
ਫਿਰ ਮੈਂ ਉਹ ਕੁਰਸੀ ਚੱਕੀ, ਫਿਰ ਉਹਦੇ ਸਿਰ 'ਚ ਮਾਰੀ। ਫਿਰ ਆਪਦਾ ਜਿਹੜਾ ਮੇਰਾ ਲਾਸਟ ਮੂਵ ਹੁੰਦਾ ਸਪੇਅਰ, ਜਿਵੇਂ ਰੋਮਨ ਰੇਂਜ ਮਾਰਦਾ, ਮੇਰਾ ਉਹ ਸਪੇਅਰ ਆ, ਮੈਂ ਉਹਦੀ ਬੱਖੀ ਦੇ ਵਿੱਚ ਫਿਰ ਆਪਦੀ ਜਿਹੜਾ ਮੋਢਾ ਸੀ ਬੜੀ ਜ਼ੋਰ ਦੇ ਨਾਲ ਮਾਰਿਆ।
ਹਾਂ ਹੂੰ।
ਉੱਥੇ ਫਿਰ ਉਹਨੂੰ ਮੈਂ ਦੋ ਮਿੰਟ ਦੇ ਵਿੱਚ ਵਿੱਚ ਚਿੱਤ ਕਰਕੇ ਉਹ ਜਿਹੜੀ ਵਰਲਡ ਚੈਂਪੀਅਨਸ਼ਿਪ ਸੀ C W E ਦੀ, ਉਹ ਮੈਂ Punjab ਦੇ ਲੇਖੇ ਪਾਈ ਤੇ Punjab ਦਾ ਮਾਣ ਜਿਹੜਾ ਮੈਂ ਵਧਾਇਆ।
ਜਦੋਂ ਤੁਸੀਂ ਸੰਗੋਵਾਲ ਪਹੁੰਚੇ ਹੋ, ਪਿੰਡ ਸੰਗੋਵਾਲ ਲੁਧਿਆਣੇ ਦਾ, ਕਿੱਦਾਂ ਦਾ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ, ਖਾਸ ਤੌਰ ਤੇ ਫੈਮਿਲੀ ਵੱਲੋਂ?
ਹਾਂਜੀ, ਦੇਖੋ ਮੈਂ ਨਾ ਮੇਰੇ ਬਹੁਤ ਜ਼ਿਆਦਾ ਸੱਟ ਵੱਜੀ ਸੀ ਕਿਉਂਕਿ ਬਲੱਡ ਮੇਰੇ ਨਿਕਲ ਰਿਹਾ ਸੀ, ਚਾਰ ਘੰਟੇ ਲਗਾਤਾਰ ਮੇਰੇ ਬਲੱਡ ਨਿਕਲਿਆ। ਮੈਂ ਨਾ ਮੇਰੀ ਫਾਈਟ ਖਤਮ ਹੋਈ ਗਿਆਰਾਂ ਵਜੇ ਤੇ ਲੁਧਿਆਣੇ ਆਉਣਾ ਸੀ ਮੈਂ, ਹਰਿਆਣੇ ਵਿੱਚ ਕਰਨਾਲ ਸ਼ਹਿਰ ਦੇ ਵਿੱਚ ਸੀ।
ਹੂੰ
ਚਾਰ ਘੰਟੇ ਮੈਂ ਹਸਪੀਟਲ ਰਿਹਾ। ਮੈਂ ਜਦੋਂ ਮੈਂ ਲੁਧਿਆਣੇ ਆਇਆ, ਮੈਨੂੰ ਕੁਝ ਨਹੀਂ ਪਤਾ ਇਹ ਚੀਜ਼ ਬਾਰੇ, ਬਸ ਮੇਰੇ ਪਿੰਡ 'ਚ ਇਹ ਖਬਰ ਪਹੁੰਚ ਗਈ ਵੀ Punjab ਦੇ ਪੁੱਤ ਨੇ ਬੈਲਟ ਜਿੱਤ ਲਿਆ।
ਹੂੰ ਹੂੰ
ਪਿੰਡ ਵਾਲੇ ਨੇ ਸਵਾਗਤ ਕੀਤਾ ਬਾਈ, ਮੇਰਾ ਇਹੋ ਜਿਹਾ ਘਰ ਕੋਈ ਨਹੀਂ ਸੀ ਜਿਹਦੇ ਵਿੱਚੋਂ ਨਾ ਕੋਈ ਬੰਦਾ ਨਾ ਕੋਈ ਲੇਡੀਜ਼ ਮੇਰੇ ਸਵਾਗਤ ਲਈ ਨਾ ਖੜੀ ਹੋਵੇ।
ਹੂੰ ਸਵਾਗਤ ਲਈ ਖੜੇ ਸੀ।
ਜਦੋਂ ਮੈਂ ਪਿੰਡ ਜਦੋਂ ਮੈਂ ਪਿੰਡ ਲਈ ਉਤਰਿਆ ਨਾ, ਹਰੇਕ ਘਰ ਦੇ ਵਿੱਚ ਮੇਰੇ ਹਾਰ ਪਾਇਆ, ਮੇਰਾ ਸਰੋਪਾ ਪਾਇਆ, ਢੋਲ ਵਾਜੇ ਨਾਲ ਮੈਨੂੰ ਲੈ ਕੇ ਆਇਆ।
ਹੂੰ
ਸੱਤਰ ਤੋਂ ਅੱਸੀ ਗੱਡੀਆਂ ਮੇਰੇ ਨਾਲ ਆਈਆਂ। ਮੈਨੂੰ ਨਹੀਂ ਬਾਕੀ ਕਸਮ ਨਾ ਪਤਾ, ਮੈਨੂੰ ਇਹ ਸੀ ਬਸ ਮੈਂ ਘਰੇ ਜਾ ਕੇ ਪੈ ਜਾਣਾ ਵੀ ਮੇਰਾ ਜਿਹੜਾ ਮਾਨ ਸੀ ਵਧਾ ਲਿਆ।
ਹੂੰ ਹਾਂ, ਵੀ ਕੋਈ ਨਹੀਂ ਹੋਊਗਾ ਤੁਹਾਨੂੰ ਤਾਂ ਸੀ ਆਮ, ਹਾਂ ਵੀ ਵੱਧ ਤੋਂ ਵੱਧ ਪਰਿਵਾਰ ਵਾਲੇ ਹੋਣਗੇ।
ਹਾਂਜੀ, ਕੋਈ ਮੈਨੂੰ ਪਤਾ ਹੀ ਨਹੀਂ ਸੀ ਇਹ ਚੀਜ਼ ਬਾਰੇ। ਹਾਂ, ਵੱਧ ਤੋਂ ਵੱਧ ਮੈਂ ਕਿਹਾ ਮੇਰੇ ਪਰਿਵਾਰ ਵਾਲਿਆਂ ਨੂੰ ਖੁਸ਼ੀ ਹੋਊਗੀ, ਹੋਰ ਕਿਹਨੂੰ ਹੋਣੀ ਆ।
ਹਾਂ
ਪਰ ਇਹ ਨਹੀਂ ਪਤਾ ਸੀ Punjab ਸਾਰਾ Punjab ਹੀ ਖੁਸ਼ੀ ਮਨਾ ਰਿਹਾ ਵਾ।
ਜੀ ਜੀ।
ਜਦੋਂ ਮੈਂ ਇਹ ਬੈਲਟ ਜਿੱਤੀ, ਇਹ ਇਕੱਲੀ Punjab 'ਚ ਧੱਕ ਨਹੀਂ ਪਈ ਬਾਈ, ਆਲ ਵਰਲਡ 'ਚ ਧੱਕ ਪਈ ਆ, ਆਲ ਵਰਲਡ ਦੇ ਵਿੱਚ।
ਹੂੰ ਹੂੰ
ਜਦੋਂ ਮੈਂ ਇਹ ਬੈਲਟ ਜਿੱਤੀ, ਸਭ ਤੋਂ ਪਹਿਲਾਂ ਹਰਿਆਣਾ ਹਿੱਲਿਆ।
ਹੂੰ
ਦੇਖੋ ਹਰਿਆਣੇ ਵਿੱਚ ਕਹਿੰਦੇ ਇੱਟ ਕੱਢੋ ਪਹਿਲਾ ਮਾਨ ਮਿਲਦਾ ਉੱਥੇ।
ਹੂੰ
ਉੱਥੇ ਜਾ ਕੇ ਨਾ ਨਾਂ ਕਮਾਉਣਾ ਬਹੁਤ ਔਖਾ ਵਾ ਹਰਿਆਣੇ ਵਿੱਚ, ਕਿਉਂਕਿ ਵੀਰੇ ਹਰਿਆਣੇ ਵਿੱਚ ਇੱਦਾਂ ਦੇ ਰੈਸਲਰ ਆ ਨਾ, Punjab ਨਾਲੋਂ ਵੱਧ ਰੈਸਲਰ ਨੌ ਸਭ ਤੋਂ ਵੱਧ ਉੱਥੇ ਆ ਭਲਵਾਨਾਂ ਦਾ।
ਜੀ, ਆਹ ਤਾਂ ਹੈ ਜੀ ਬਿਲਕੁਲ, Punjab ਨਾਲੋਂ ਵੱਧ ਨੇ, Punjab ਨਾਲੋਂ ਵੱਧ ਨੇ। ਹੂੰ
ਉਹਨਾਂ ਦੀ ਗੜ੍ਹ ਦੇ ਵਿੱਚ ਜਾ ਕੇ ਸੁਲਤਾਨ ਸਿੰਘ Punjab ਦਾ ਉੱਥੇ ਨਾਂ ਕਮਾ ਕੇ ਆਇਆ Punjab ਦਾ।
ਹੂੰ
ਉਸ ਤੋਂ ਬਾਅਦ ਬਾਈ ਯੂਪੀ ਦੇ ਵਿੱਚ ਹਿੱਲਿਆ ਸਾਰਾ ਯੂਪੀ, ਫਿਰ ਬਿਹਾਰ, ਫਿਰ ਦਿੱਲੀ।
ਹੂੰ
ਫਿਰ ਬਾਈ ਜੀ ਤੁਸੀਂ ਇਹ ਦੇਖੋ ਵੀ ਲਗਾਤਾਰ ਚਾਰ ਮਹੀਨੇ ਮੈਨੂੰ ਲੋਕਾਂ ਨੇ ਸਨਮਾਨ ਕੀਤਾ ਆਲ ਇੰਡੀਆ 'ਚ।
ਜੀ ਜੀ।
ਆਲ ਇੰਡੀਆ ਦੇ ਵਿੱਚ ਲਗਾਤਾਰ ਕੰਟੀਨਿਊ ਸਨਮਾਨ ਉੱਥੇ ਮੇਰਾ ਚੱਲਦਾ ਰਿਹਾ।
ਜਿਹੜੀ ਬਾਈ ਬੈਲਟ ਤੁਸੀਂ ਜਿੱਤਦੇ ਹੋ, ਇਹਦੀ ਬੈਲਟ ਦੀ ਅਹਿਮੀਅਤ ਕੀ ਹੁੰਦੀ ਹੈ? ਕੀ ਇਹ ਕੋਈ ਅਧਿਕਾਰਤ ਹੁੰਦੀ ਆ ਕਿਸੇ ਅਕੈਡਮੀ ਵੱਲੋਂ, ਕਿਸੇ ਸੰਸਥਾ ਵੱਲੋਂ, ਕਿਵੇਂ ਹੁੰਦਾ ਇਹਦਾ ਜੀ?
ਜੀ ਹਾਂ, ਬਹੁਤ ਵਧੀਆ ਕੁਐਸਚਨ ਭਾਜੀ ਪੁੱਛਿਆ, ਕਿਉਂਕਿ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਇਹ ਚੀਜ਼ ਬੈਲਟ ਆ ਗਈ ਯਾਰ ਵੀ ਇਹ ਤਾਂ ਜਣਾ ਖਣਾ ਬਣਾ ਸਕਦਾ, ਕੁਝ ਵੀ ਹੋ ਸਕਦਾ।
ਹਾਂ, ਵੀ ਬੈਲਟ ਆਊ ਹੈ ਨਾ ਜਿੱਤ ਲਈ। ਹਾਂ ਬਿਲਕੁਲ।
ਬਾਈ ਜਿਹੜੀ ਬੈਲਟ ਆ ਨਾ ਇਹ ਜਿਵੇਂ ਹੁਣ ਜਿਵੇਂ ਡਬਲਯੂ ਡਬਲਯੂ ਈ ਹੁੰਦੀ ਆ, ਇੱਕ ਕੰਪਨੀ ਆ, ਇੱਕ ਬਿਜ਼ਨਸ ਆ, ਠੀਕ ਆ।
ਜੀ।
ਗ੍ਰੇਟ ਖਲੀ ਨੇ ਇੰਡੀਆ 'ਚ ਖੋਲੀ ਆ C W E company.
ਹੂੰ ਜੀ
ਉਹ ਜਿਹੜੀ ਕੰਪਨੀ ਗ੍ਰੇਟ ਖਲੀ ਨੇ ਖੋਲੀ ਆ, ਉਹਦੀ ਹਰ ਇੱਕ ਰੈਸਲਿੰਗ ਕੰਪਨੀ ਦੀ ਬੈਲਟ ਆਪਦੀ ਹੁੰਦੀ ਆ।
ਜੀ।
ਜਿਵੇਂ ਮੰਨ ਕੇ ਲਓ C W E ਇਹ ਕੰਪਨੀ ਦੀ ਬੈਲਟ ਆ C W E, ਇਹਦੇ ਵਿੱਚ ਕੋਈ ਵੀ ਦੁਨੀਆ ਦਾ ਆ ਕੇ ਰੈਸਲ ਲੜ ਸਕਦਾ, ਕੋਈ ਵੀ ਆ ਕੇ ਚੈਲੰਜ ਕਰ ਸਕਦਾ।
ਹੂੰ ਲੜ ਸਕਦਾ। ਹੂੰ
ਉਹ ਜਿਹੜੀ ਕੰਪਨੀ ਦੀ ਬੈਲਟ ਆ ਉਹ ਆਪਦੇ ਨਾਂ ਕਰ ਸਕਦਾ, ਜਿਵੇਂ ਡਬਲਯੂ ਡਬਲਯੂ ਈ ਦੀ ਹਰ ਇੱਕ ਰੈਸਲਰ ਕਰਦਾ, ਠੀਕ ਆ।
ਜੀ। ਹੂੰ
ਇਹ ਜਿਹੜੀ ਰੈਸਲਰ ਜਿਵੇਂ ਮੰਨ ਕੇ ਚੱਲੋ ਮੇਰੇ ਕੋਲ ਛੇ ਤੋਂ ਸੱਤ ਮਹੀਨੇ ਲਗਾਤਾਰ ਰਹੀ ਹੈ ਬੈਲਟ ਉਹ, ਠੀਕ ਆ, ਤੇ ਮੈਂ ਉਹਦਾ ਚੈਂਪੀਅਨ ਬਣਿਆ ਰਿਹਾ ਮੈਂ, ਠੀਕ ਆ।
ਹੂੰ ਹੂੰ
ਕੁਝ ਉਹ ਘਰ ਦੇ ਵਿੱਚ ਫਾਈਨੈਂਸ਼ੀਅਲ ਪ੍ਰੋਬਲਮ ਕਰਕੇ ਮੈਨੂੰ ਬੈਲਟ ਨੂੰ ਵਾਪਸ ਰੀਪ੍ਰਜੈਂਟ ਕਰਨਾ ਪਿਆ, ਠੀਕ ਆ।
ਹੂੰ
ਮਤਲਬ ਇਹ ਜਿਵੇਂ ਮੰਨ ਲਾ ਅੱਜ ਮੇਰੇ ਕੋਲ ਆ, ਕੱਲ੍ਹ ਨੂੰ ਕਿਸੇ ਹੋਰ ਰੈਸਲਰ ਕੋਲ ਹੋ ਸਕਦੀ ਆ, ਪਰਸੋਂ ਨੂੰ ਕਿਸੇ ਹੋਰ ਰੈਸਲਰ ਕੋਲ ਹੋ ਸਕਦੀ ਆ।
ਹੂੰ ਜਿਹੜਾ ਜਿੱਤਦਾ ਉਹਦੇ ਕੋਲ ਚਲੇ ਜਾਂਦੀ ਹੈ।
ਹਾਂ, ਜਿਹੜਾ ਜਿੱਤੀ ਜਾਊਗਾ ਉਹਦੇ ਕੋਲ ਬਾਰ-ਬਾਰ ਘੁੰਮੀ ਜਾਊਗੀ। ਦੇਖੋ, ਸਦਾ ਲਈ ਕੋਈ ਵੀ ਭਲਵਾਨ ਨਹੀਂ ਰਹਿੰਦਾ।
ਬੈਲਟ ਇੱਕੋ ਹੀ ਹੁੰਦੀ ਹੈ, ਮਤਲਬ ਕਹਿ ਲਈਏ ਉਹ ਗਾਹਾਂ ਦੀ ਗਾਹਾਂ ਚਲੇ ਜਾਂਦੇ।
ਹਾਂਜੀ, ਵਧੀ ਜਾਂਦੇ ਆ। ਦੇਖੋ, ਸਦਾ ਲਈ ਕੋਈ ਭਲਵਾਨ ਨਹੀਂ ਬਣਦਾ, ਸਦਾ ਲਈ ਕੋਈ ਚੜ੍ਹਾਈ ਨਹੀਂ ਰਹਿੰਦੀ, ਹਰ ਇੱਕ ਬੰਦਾ ਡਿੱਗਦਾ ਆ ਕੇ ਕੋਈ ਨਾ ਕੋਈ।
ਨਹੀਂ ਬਣਦਾ ਜੀ, ਬਿਲਕੁਲ। ਹੂੰ ਹੂੰ ਹੂੰ
ਦੇਖੋ, ਉਮਰ ਹੁੰਦੀ ਹਰ ਹਿਸਾਬ ਨਾਲ। ਹੁਣ ਸਾਡੀ ਉਮਰ, ਅਸੀਂ ਚੈਂਪੀਅਨਸ਼ਿਪ ਬਣਨਾ, ਕੱਲ੍ਹ ਨੂੰ ਸੱਤ ਤੋਂ ਥੱਲੇ ਆ ਗਿਆ, ਅਸੀਂ ਉਹਨਾਂ ਨੂੰ ਵੀ ਮੌਕਾ ਦੇਣਾ ਵਾ ਵੀ ਉਹ ਵੀ ਦੇਸ਼ ਦਾ ਨਾਂ ਰੋਸ਼ਨ ਕਰੋ।
ਬਿਲਕੁਲ। ਹੂੰ
ਇਹ ਫਿਰ ਜਿਹੜੀ ਬੈਲਟ ਸੀ, ਜਿੰਨਾ ਟਾਈਮ ਮੇਰੇ ਕੋਲ ਰਹੀ ਆ, ਮੈਂ ਝੰਡੀ ਗੱਡ ਕੇ ਰੱਖੀ ਆ, ਮੈਂ ਕੋਈ ਮੈਚ ਨਹੀਂ ਹਾਰਿਆ। ਫਿਰ ਉਸ ਤੋਂ ਬਾਅਦ ਜਦੋਂ ਮੈਨੂੰ ਲੱਗਿਆ ਫਾਈਨੈਂਸ਼ੀਅਲ ਮੈਨੂੰ ਪ੍ਰੋਬਲਮ ਰੀਪ੍ਰਜੈਂਟ ਮੈਨੂੰ ਕਰਨੀ ਪੈ ਗਈ, ਚਲੋ ਕਿਸੇ ਨੂੰ ਮੌਕਾ ਹੋਰ ਦਿੱਤਾ ਜਾਵੇ, ਫਾਈਟ ਕਰੀ ਆ, ਚਲੋ ਉਹ ਵੀ ਮੇਰੇ ਵਾਂਗੂ ਤਕੜਾ ਸੀ, ਹਰਾਇਆ ਉਹਨੇ ਮੈਨੂੰ।
ਹੂੰ ਜੀ। ਹੂੰ ਹੂੰ ਨਾ ਚਲੋ ਹਾਰ ਜਿੱਤ ਬਣੀ ਰਹਿੰਦੀ ਹੈ ਜੀ।
ਕਾਹਦਾ ਓਹਲਾ ਝੂਠ ਸੱਚ ਬੋਲਾਂਗੇ ਨਾ, ਠੀਕ ਆ, ਹਾਰ ਜਿੱਤ ਬਣੀ ਹੁੰਦੀ ਆ ਹਰ ਗੇਮ ਦੀ। ਦੇਖੋ ਦੇਖੋ ਜਿਹੜਾ ਬੰਦਾ ਹਾਰਦਾ ਨਾ, ਉਹਨੂੰ ਜਿੱਤ ਦੀ ਅਹਿਮੀਅਤ ਪਤਾ, ਠੀਕ ਆ।
ਭਲਵਾਨ ਜਿਹੜਾ ਜਾਂਦਾ ਉਹ ਹਾਰ ਜਿੱਤ ਵਾਸਤੇ ਜ਼ਿਆਦਾ, ਬਿਲਕੁਲ ਉਹਨੂੰ ਜ਼ਿਆਦਾ ਪਤਾ ਹੁੰਦਾ।
ਮੈਂ ਮੈਂ ਜ਼ਿੰਦਗੀ ਤੋਂ ਬਹੁਤ ਹਾਰਿਆ, ਮੈਂ ਗੇਮਾਂ 'ਚ ਬਹੁਤ ਹਾਰਿਆ ਵਾਂ, ਪਰ ਮੈਨੂੰ ਹਾਰ ਦੀ ਅਹਿਮੀਅਤ ਪਤਾ, ਇਸ ਲਈ ਮੈਨੂੰ ਜਿੱਤ ਮੇਰੇ ਲਈ ਬਹੁਤ ਵੱਡੀ ਚੀਜ਼ ਹੋਊਗੀ।
ਹੂੰ ਜੀ ਜੀ
ਜਿਹੜਾ ਬੰਦਾ ਜਿੱਤਦਾ ਜਾਊਗਾ ਨਾ, ਉਹਨੂੰ ਹਾਰ ਬਰਦਾਸ਼ਤ ਕਰਨੀ ਬਹੁਤ ਔਖੀ ਹੋ ਜਾਂਦੀ ਹੈ, ਠੀਕ ਆ ਜੀ।
ਜੀ ਜੀ।
ਮੈਨੂੰ ਹਰ ਚੀਜ਼ ਬਰਦਾਸ਼ਤ ਕਰਨੀ ਆ ਰਹੀ ਹੈ।
ਜਿਹੜੀ ਬਾਈ ਹੁਣ ਤੁਸੀਂ ਬ੍ਰੇਕਡਾਊਨ ਚੈਂਪੀਅਨਸ਼ਿਪ ਹੋ ਰਹੀ ਆ, ਇਹ ਰੱਖਣ ਦਾ ਕਾਰਨ ਕੀ ਹੈਗਾ? ਕਿੰਨੇ ਕਿੰਨੇ ਤੁਹਾਨੂੰ ਚੈਲੰਜ ਕੀਤਾ ਇਹ?
ਹਾਂਜੀ ਬਾਈ, ਬਹੁਤ ਵਧੀਆ ਕੁਐਸਚਨ ਹੈ ਇਹ। ਦੇਖੋ ਜੀ, ਜਿਹੜੀ ਅੱਜ ਤੋਂ ਪੈਂਤੀ ਸਾਲ ਪਹਿਲਾਂ ਇੱਕ ਰੈਸਲਿੰਗ ਹੋਈ ਸੀ ਆਪਣੇ Punjab ਦੇ ਵਿੱਚ, ਜੋ ਕਿ ਡਬਲਯੂ ਡਬਲਯੂ ਈ ਦੇ ਆਏ ਸੀ। ਉਹ ਤੋਂ ਪਹਿਲਾਂ ਦਾਰੇ ਜੀ ਗਾਮਾ ਪਹਿਲਵਾਨ ਆਏ ਸੀ, ਹੋਰ ਵੀ ਆਏ ਸੀ, ਹਨਾ, ਗੁਰਨਾਮ ਸਟੇਡੀਅਮ ਦੇ ਵਿੱਚ ਹੋਈ ਸੀ।
ਜੀ ਜੀ।
ਦੇਖੋ, ਸਾਡੇ ਜਿਹੜੇ ਪਿੰਡਾਂ ਦੇ ਲੋਕ ਨੇ, ਬਹੁਤ ਅਵੇਅਰ ਲੋਕ ਨੇ, ਮਤਲਬ ਬਹੁਤ ਦੇਸੀ ਭੋਲੇਪਨ ਲੋਕ ਹਨਾ।
ਹੂੰ
ਉਹਨਾਂ ਨੇ ਜਿਹੜੀ ਇਹ ਚੀਜ਼ ਆ ਨਾ, ਮੇਰਾ ਜਿਹੜਾ ਮਕਸਦ ਆ, ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ, ਜਿਹੜਾ ਮੇਰਾ ਮਕਸਦ ਆ ਜ਼ਿੰਦਗੀ ਦਾ, ਮੇਰਾ ਮਕਸਦ ਆ, ਦੇਖੋ ਸਾਡੇ ਪਿੰਡ ਵਾਲੇ ਨੇ ਦੇਖਿਆ ਗੋਰੇ ਨੂੰ ਟੀਵੀ ਤੇ ਲੜਦਾ ਹੋਇਆ, ਠੀਕ ਆ, ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਇਹ ਚੀਜ਼ਾਂ ਦੇ ਸਵਾਲ ਉੱਠਦੇ ਆ ਵੀ ਯਾਰ ਪਤਾ ਨਹੀਂ ਇਹ ਫੇਕ ਆ, ਪਤਾ ਨਹੀਂ ਇਹਦੇ ਨਾਲ ਪਤਾ ਨਹੀਂ ਕੀ ਚੀਜ਼ ਆ।
ਹਾਂ ਬਿਲਕੁਲ, ਫੇਕ ਆ। ਹਾਂ ਵੀ ਅਸੀਂ ਵੀ ਦੇਖੀਏ, ਲਾਈਵ ਦੇਖੀਏ ਅਸੀਂ।
ਹਾਂ, ਮੈਂ ਇਹ ਚੀਜ਼ ਬਹੁਤ ਟਾਈਮ ਤੋਂ ਇਹ ਚੀਜ਼ ਨੂੰ ਕਰਨਾ ਚਾਹੁੰਦਾ ਸੀ ਵੀ ਮੈਂ ਪਿੰਡ ਦੇ ਵਿੱਚ ਪਿੰਡ ਦੇ ਲੋਕਾਂ ਨੂੰ ਉਹ ਚੀਜ਼ ਦਿਖਾਵਾਂ ਜਿਹੜੀ ਗੋਰੇ ਟੀਵੀ 'ਚ ਦਿਖਾਉਂਦੇ ਆ, ਜਿੱਥੇ ਪੰਜਾਹ ਪੰਜਾਹ ਲੱਖ ਦੀ ਟਿਕਟ ਵਿਕਦੀ ਆ ਬਾਈ।
ਹੂੰ ਦਿਖਾਉਂਦੇ ਆ। ਬੱਲੇ ਬੱਲੇ।
ਡਬਲਯੂ ਡਬਲਯੂ ਈ ਦੇ ਵਿੱਚ ਜਦੋਂ ਕੋਈ ਰੈਸਲਿੰਗ ਮੈਚ ਹੁੰਦਾ ਨਾ, ਵੱਡਾ ਮੈਚ ਹੁੰਦਾ, ਪੰਜਾਹ ਪੰਜਾਹ ਕਰੋੜ ਜਾਂ ਪੰਜਾਹ ਪੰਜਾਹ ਲੱਖ ਦੀ ਮੈਚ ਦੀ ਟਿਕਟ ਵਿਕਦੀ ਆ।
ਹੂੰ ਜੀ।
ਮੈਂ Punjab ਲਈ ਇਹ ਚੀਜ਼ ਮੈਂ ਤਾਂ ਕਰੀ ਆ ਕਿ ਮੇਰੇ Punjab ਨੂੰ ਰੈਸਲਿੰਗ ਦਿਖਾਵਾਂ, ਰੈਸਲਿੰਗ ਦੇ ਰੈਸਲਰ ਕੀ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕੀ ਹੁੰਦੀ ਆ, ਕਿੱਦਾਂ ਉਹ ਫਾਈਟ ਕਰਦੇ ਆ।
ਹੂੰ ਹੂੰ ਜੀ।
ਆਲਮੋਸਟ ਫ੍ਰੀ, ਮੈਂ ਕੋਈ ਟਿਕਟ ਨਹੀਂ ਰੱਖੀ ਹੈਗੀ, ਸਾਰਾ ਮੈਂ ਬਜਟ ਜੋ ਵੀ ਆਪਣੇ ਪੈਰੋਂ ਲਾ ਰਿਹਾ ਵੀ ਮੈਂ ਆਪਣੇ Punjab ਨੂੰ, ਆਪਣੇ ਪਿੰਡਾਂ ਦੇ ਲੋਕਾਂ ਨੂੰ ਮੈਂ ਆਪਣੀ ਇੱਕ ਰੈਸਲਿੰਗ ਦਿਖਾਵਾਂ ਵੀ ਰੈਸਲਿੰਗ ਕਿੱਦਾਂ ਰੈਸਲਰ ਲੜਦੇ ਆ ਤੇ ਕਿਵੇਂ ਉਹ ਜਿੱਤਦੇ ਜਾਂ ਕੀ ਕੁਛ ਕਰਦੇ ਆ ਜੀ।
ਹੂੰ ਹੂੰ ਇੱਕ ਭਲਵਾਨ ਤੁਹਾਨੂੰ ਚੈਲੰਜ ਕਰਦਾ ਨਜ਼ਰ ਆ ਰਿਹਾ, ਉਹ ਬੜੀ ਰਫ ਲੈਂਗੁਏਜ ਯੂਜ਼ ਕਰ ਰਿਹਾ, ਕੌਣ ਆ ਜੀ ਉਹ?
ਹਾਂਜੀ, ਉਹ ਮੈਂ ਅੱਜ ਵੀਡੀਓ ਵਾਇਰਲ ਕਰੂੰਗਾ ਉਹਦੀ, ਮੇ ਵੀ ਕਰ ਦੂੰਗਾ ਮੈਂ ਅੱਜ ਵੀਡੀਓ ਵਾਇਰਲ ਉਹਦੀ।
ਹਾਂ ਮੈਂ ਤੁਸੀਂ ਮੈਨੂੰ ਦਿਖਾਈ ਸੀਗੀ।
ਉਹ ਬੰਦਾ ਹਰਿਆਣੇ ਦਾ ਵਾ, ਉਹ ਨਾ ਆਪਣੇ ਆਪ ਨੂੰ ਜੇਟੀ ਬਾਬਾ, ਨਕਲੀ ਬਾਬਾ ਜਿਹਨੂੰ ਕਹਿੰਦੇ ਨੇ ਆਪਾਂ, ਉਹ ਭਗਵਾ ਜਿਹਾ ਪਾਇਆ ਹੋਇਆ, ਧੂਪ ਬੱਤੀ ਹੱਥ 'ਚ ਫੜੀ ਹੋਈ ਆ।
ਹਾਂ ਜੀ। ਹੂੰ ਹਾਂ
ਮੈਂ ਕਹਿੰਦਾ ਜੇਟੀ ਬਾਬਾ।
ਮਤਲਬ ਖੇਡਾਂ ਵਿੱਚ ਵੀ ਧਰਮ ਵਾੜ ਲਿਆ, ਖੇਡਾਂ 'ਚ ਵੀ ਧਰਮ ਵਾੜ ਲਿਆ।
ਹਾਂਜੀ, ਰੱਬ ਜਾਣਦਾ ਯਾਰ, ਚਲੋ ਆਪਾਂ ਨੂੰ ਕੋਈ ਮਤਲਬ, ਮੈਂ ਖਿਡਾਰੀ ਆ, ਉਹ ਅਗਲੇ ਦੀ ਆਪ ਦੀ।
ਹਾਂ ਹਾਂ
ਦੇਖੋ ਦੇਖੋ ਮੈਂ ਇਹ ਚੀਜ਼ ਨੂੰ ਮੈਂ ਹਰ ਧਰਮ ਦੀ ਰਿਸਪੈਕਟ ਕਰਦਾ ਦਿਲੋਂ, ਖਿਡਾਰੀ ਆ ਯਾਰ, ਠੀਕ ਆ।
ਜੀ। ਹੂੰ
ਮੇਰੇ ਲਈ ਸਾਰੇ ਧਰਮ ਇੱਕੋ ਆ, ਮੇਰੇ ਲਈ ਹਰ ਇੱਕ ਬੰਦਾ ਇੱਕੋ ਆ।
ਬਿਲਕੁਲ ਸਹੀ ਹੈ।
ਉਹ ਆਪਣੇ ਤਾਂ ਬਹੁਤ ਵਧੀਆ ਗੱਲ ਆ ਵੀ ਉਹ ਜਿਹੜੇ ਧਰਮ 'ਚ ਪੈਦਾ ਹੋਏ ਉਹ ਧਰਮ ਨੂੰ ਪ੍ਰਮੋਟ ਕਰ ਰਿਹਾ, ਵਰਲਡ ਲੈਵਲ ਤੇ ਪ੍ਰਮੋਟ ਕਰ ਰਿਹਾ, ਬਹੁਤ ਵਧੀਆ ਗੱਲ ਹੈ।
ਕਰ ਰਿਹਾ, ਹਾਂ, ਸਹੀ ਗੱਲ ਹੈ।
ਮੈਂ ਹਰੇਕ ਨੂੰ ਕਹਿਣਾ, ਚਲੋ ਹਰੇਕ ਬੰਦਾ ਜਿਹੜੀ ਕਮਿਊਨਿਟੀ 'ਚ ਪੈਦਾ ਹੁੰਦਾ ਉਹਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰੋ, ਚਾਹੇ ਦੇਖ ਖੇਡੋ ਦੇਸ਼ ਲਈ, ਲੜੋ ਦੇਸ਼ ਲਈ, ਪਰ ਆਪਣੀ ਜੋ ਜਾਤ ਆ, ਜੋ ਆਪਣੀ ਕਮਿਊਨਿਟੀ ਆ, ਉਹਨੂੰ ਨਾ ਭੁੱਲੋ ਯਾਰ।
ਹੂੰ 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 ਕਮਿਊਨਿਟੀ ਆ, ਬਿਲਕੁਲ ਸਹੀ ਹੈ।
ਉਹ ਬਹੁਤ ਵਧੀਆ ਕਰ ਰਿਹਾ, ਬਟ ਪਰ ਉਹ ਜਿਹੜੀ ਚੀਜ਼ ਕਰ ਰਿਹਾ ਕਰੋ, ਮੈਂ ਕਹਿੰਦਾ ਮੋਸਟ welcome ਆ। ਪਰ ਜਿਹੜਾ ਉਹਨੇ ਚੈਲੰਜ ਕੀਤਾ ਨਾ, Punjab ਨੂੰ ਫੇਰ ਕਰਤਾ ਉਹਨੇ।
ਹੂੰ ਹੂੰ ਕੀ ਕਹਿੰਦਾ ਕੀ ਆ?
ਜਿਹਨੇ ਪਹਿਲਾਂ ਕੀਤਾ ਸੀ ਜੇਟੀ ਬਾਬੇ ਨੇ, ਉਹ ਦੂਜਾ ਏਕੇ ਬਾਬੇ ਨੇ, ਹੁਣ ਜੇਟੀ ਬਾਬੇ ਨੇ ਕੀਤਾ ਵਾ। ਉਹਨੇ Punjab ਨੂੰ ਚੈਲੰਜ ਕੀਤਾ, ਕਹਿੰਦਾ ਇੱਕ Punjab ਦਾ ਸੁਲਤਾਨ ਸਿੰਘ ਵੱਡਾ ਕਹਿੰਦਾ ਰੈਸਲਰ ਬਣਿਆ ਫਿਰਦਾ, ਸੂਰ ਦਾ ਨਾਮ ਦਿੱਤਾ ਮੈਨੂੰ, ਪਰਿਵਾਰ ਨੂੰ ਲੈ ਵਿੱਚ ਲੈ ਕੇ ਆਇਆ, ਮੇਰੇ ਪਰਿਵਾਰ ਨੂੰ, ਮੇਰੀ ਮਾਂ ਨੂੰ, ਮੇਰੇ ਪਿਓ ਨੂੰ ਲੈ ਕੇ ਆਇਆ, ਮੇਰੇ Punjab ਨੂੰ ਲੈ ਕੇ ਆਇਆ।
ਹਾਂ ਬਿਲਕੁਲ, ਮੈਂ ਸੁਣਿਆ। ਹੂੰ
ਕਹਿੰਦਾ ਮੈਂ ਤੈਨੂੰ ਉਨੱਤੀ ਸਤੰਬਰ ਨੂੰ ਤੈਨੂੰ ਉੱਥੇ ਹਰਾਊਂਗਾ, ਤੇਰਾ ਬੁਰਾ ਹਾਲ ਕਰੂੰਗਾ, ਕਹਿੰਦਾ ਮੈਨੂੰ ਕਹਿੰਦਾ।
ਹੂੰ
ਤੇ ਬੜਾ ਮੈਨੂੰ ਦੋ ਦਿਨ ਹੋ ਗਏ ਇਹ ਚੀਜ਼ ਨੂੰ ਸੁਣਦੇ ਹੋਏ, ਮੈਂ ਕਿਹਾ ਮੈਂ ਇਹਨੂੰ ਫੋਨ ਕਰ ਰਿਹਾ ਪਰ ਮੇਰਾ ਫੋਨ ਤੇ ਗੱਲ ਵੀ ਨਹੀਂ ਹੋ ਰਹੀ ਮੇਰੀ ਉਹਦੇ ਨਾਲ, ਤੇ ਬੜਾ ਮੈਨੂੰ ਉਹ ਚੀਜ਼ ਦਾ ਗੁੱਸਾ ਲੱਗ ਰਿਹਾ ਵਾ।
ਜੀ ਜੀ
ਤੇ ਉਹਨੂੰ ਹੁਣ ਉਹਦਾ ਮੈਂ ਚੈਲੰਜ ਅੱਜ ਸੋਸ਼ਲ ਮੀਡੀਆ ਤੇ ਸ਼ਿਫਟ ਕਰਕੇ ਉਹਦੇ ਤੱਕ ਮੈਂ ਵੀਡੀਓ ਪਹੁੰਚਾਊਂਗਾ, ਉਹਦੇ ਤੱਕ ਵੀਡੀਓ ਪਹੁੰਚਾ ਕੇ ਉਹਨੂੰ ਦੱਸੂਗਾ ਵੀ Punjab ਦੇ ਪੁੱਤ ਕਦੇ ਘੱਟ ਨਹੀਂ ਹੁੰਦੇ, ਨਾ ਪੰਗੇ ਲਵੋ ਇਹਨਾਂ ਨਾਲ, ਇਹ Punjab ਆ, ਇਹ ਹੱਡੀਆਂ ਭੋੜ ਦੂ।
ਜੀ ਬਿਲਕੁਲ। ਜੀ ਜੀ।
ਉਹਨੂੰ ਇਹ ਚੀਜ਼ ਦੱਸਣੀ ਆ।
ਉਨੱਤੀ ਨੂੰ ਕਿਹੜੇ ਕਿਹੜੇ ਪਹਿਲਵਾਨ ਇੱਥੇ ਆ ਰਹੇ ਹੁਣ ਖਾਸ ਤੌਰ ਤੇ?
ਉਨੱਤੀ। ਹਾਂ, ਇੱਕ ਹੋਰ ਚੀਜ਼ ਵੀਰੇ, ਇੱਕ ਗੋਰਾ ਵੀ ਰੈਸਲਿੰਗ ਦਾ ਮੈਨੂੰ ਰੈਸਲਰ ਚੈਲੰਜ ਕਰ ਰਿਹਾ ਵਾ, ਸਾਰੇ Punjab ਦੇ ਹੱਥ ਧੋ ਕੇ ਪਿੱਛੇ ਪੈ ਗਏ।
ਜੀ।
ਉਹਨਾਂ ਨੂੰ ਇਹ ਨਹੀਂ ਪਤਾ ਭਰਾਵਾ Punjab ਆ ਇਹ, ਇਹਨਾਂ ਝੁਕਣਾ ਮਨਾ ਝੁਕਾ ਸਕਦੇ ਆ।
ਹਾਂ, ਨਾ ਚੁਕਾ ਸਕਦੇ।
ਉਹ ਗੋਰੇ ਨੂੰ ਵੀ ਚੈਲੰਜ ਐਕਸੈਪਟ ਕੀਤਾ ਵਾ।
ਉਨੱਤੀ ਨੂੰ ਗੋਰਾ ਵੀ ਆ ਰਿਹਾ ਜੀ ਉਹ?
ਹਾਂਜੀ, ਗੋਰਾ ਵੀ ਆ ਰਿਹਾ ਆਸਟ੍ਰੇਲੀਆ ਤੋਂ, ਤੇ ਜਿਹੜਾ ਹਰਿਆਣੇ ਦਾ ਮੁੰਡਾ ਆ ਰਿਹਾ।
ਹੂੰ ਅੱਛਾ, ਆਸਟ੍ਰੇਲੀਆ ਤੋਂ ਆ ਰਿਹਾ ਉਹ?
ਹਾਂਜੀ, ਆਸਟ੍ਰੇਲੀਆ ਤੋਂ ਆ ਰਿਹਾ ਉਹ, ਆਸਟ੍ਰੇਲੀਆ ਤੋਂ ਸਪੈਸ਼ਲ ਮੇਰੇ ਨਾਲ ਲੜਨ ਵਾਸਤੇ ਆ ਰਿਹਾ, ਉਹ ਆਪਣੀ ਟਿਕਟ ਕਰਾ ਕੇ ਆ ਰਿਹਾ ਵੀ ਮੈਂ Punjab 'ਚ ਹਰਾ ਕੇ ਜਾਣਾ ਵਾ।
ਜੀ ਜੀ ਜੀ। ਹੂੰ
ਤੇ ਇਹਦੇ ਵਿੱਚ ਜਿਹੜੇ ਰੈਸਲਰ ਵੀਰੇ ਆਲ ਇੰਡੀਆ ਆਲ ਇੰਡੀਆ ਤੋਂ ਆ ਰਹੇ ਰੈਸਲਰ ਦੇ, ਆਲ ਇੰਡੀਆ ਤੋਂ ਰੈਸਲਰ ਆ ਰਿਹਾ, ਕਮ ਸੇ ਕਮ ਵੀਹ ਰੈਸਲਰ ਆ ਰਹੇ ਆ।
ਹੂੰ ਵੀਰੇ, ਇੱਕ ਦਿਨ ਦਾ ਹੀ ਪ੍ਰੋਗਰਾਮ ਹੈ ਜੀ ਇਹ?
ਗ੍ਰੇਟ ਖਲੀ ਖੁਦ ਆ ਰਹੇ ਨੇ ਇੱਥੇ। ਇੱਕ ਦਿਨ ਦਾ ਪ੍ਰੋਗਰਾਮ ਆ, ਸ਼ਾਮੀ ਐਤਵਾਰ ਨੂੰ ਪੰਜ ਵਜੇ ਸਟਾਰਟ ਹੋ ਜਾਣਾ, ਰਾਤ ਦੇ ਦਸ ਵਜੇ ਤੱਕ ਚੱਲਣਾ। ਇਹ ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣਾ, ਡੀ ਮਾਰਟ ਦੀ ਬੈਕ ਸਾਈਡ ਚੱਲਣਾ।
ਹੂੰ ਜੀ ਬਾਈ, ਜਿਵੇਂ ਹੁਣ ਚੈਲੰਜ ਆ ਗਿਆ ਤੁਹਾਨੂੰ, ਹੁਣ ਤੁਹਾਡੇ ਜਿਵੇਂ ਪਹਿਲਾਂ ਇੱਜ਼ਤ ਵਾਲੀ ਗੱਲ ਤੁਸੀਂ ਕੀਤੀ ਸੀ, ਹੁਣ ਵੀ ਇੱਜ਼ਤ ਦਾਅ ਤੇ ਇੱਕ ਹਿਸਾਬ ਨਾਲ ਲੱਗੀ ਹੋਈ ਆ, ਅੰਦਰ ਮਨ ਦੇ ਅੰਦਰ ਕੀ ਕੁਛ ਹੈਗਾ, ਡਰ ਹੈਗਾ ਉਸ ਚੀਜ਼ ਦਾ ਵੀ ਯਾਰ ਨਹੀਂ ਹੁਣ ਫਿਰ Punjab ਦੀ ਗੱਲ ਆਈ ਆ, ਹੁਣ ਇਹ ਚੈਂਪੀਅਨਸ਼ਿਪ ਜਿੱਤਣਾ ਮੇਰੇ ਲਈ ਵੱਡੀ ਇੱਕ ਚੁਣੌਤੀ ਬਣ ਗਿਆ ਇਹ?
ਹਾਂਜੀ ਜੀ ਜੀ ਹਾਂਜੀ ਬਾਈ, ਦੇਖੋ ਇਹ ਵੀ ਇਹ ਗੱਲ ਆ ਜੀ ਇਦਾਂ, ਦੇਖੋ ਇੱਕ ਇਹ ਪਹਿਲਾਂ ਦਾ ਬਾਬਾ ਸੀ ਨਾ, ਹੁਣ ਗੋਰਾ ਵੀ ਆ ਗਿਆ ਬਾਈ।
ਹੂੰ ਹੂੰ ਹੁਣ ਦੇਸ਼ ਦੀ ਗੱਲ ਹੋ ਗਈ, ਹੁਣ ਦੇਸ਼ ਦੀ ਆ।
ਪਹਿਲਾਂ ਲੜਾਈ ਸੀ ਇੰਡੀਆ, ਪਹਿਲਾਂ ਸੀ Punjab ਤੇ ਹਰਿਆਣੇ ਲੜਾਈ, ਹੁਣ ਵਰਲਡ ਲੈਵਲ ਦੀ ਲੜਾਈ ਹੋ ਗਈ।
ਹੂੰ
ਗੋਰੇ ਨੇ ਚੈਲੰਜ ਕੀਤਾ, ਗੋਰੇ ਨੇ ਬਾਈ, ਗੋਰਾ ਦੇਖੋ ਗੋਰੇ ਬਹੁਤ ਤਕੜੇ ਨੇ, ਉਹ ਵੀ ਬਹੁਤ ਤਕੜਾ, ਮੇਰੇ ਤੋਂ ਕਿਤੇ ਦੁੱਗਣਾ ਤਕੜਾ।
ਹੂੰ ਹੂੰ ਜੀ।
ਹੁਣ ਚੈਲੰਜ ਬਹੁਤ ਤਕੜੇ ਨੇ ਗਾਹਾਂ। ਮੈਂ ਅੱਜ ਉਹਦਾ ਹਿਸਟਰੀ ਕੱਢੀ ਉਹ ਮੁੰਡੇ ਦੀ, ਜੇਟੀ ਦੀ, ਉਹ ਵੀ ਕਹਿੰਦੇ ਮੈਚ ਨਹੀਂ ਕੋਈ ਛੇਤੀ ਹਾਰਦਾ ਹੈਗਾ, ਜਿਹੜਾ ਗੋਰਾ ਉਹ ਤਾਂ ਊਂ ਹੀ ਨਹੀਂ ਹਾਰਦਾ ਹੈਗਾ।
ਹੂੰ ਹੂੰ
ਮੇਰੇ ਲਈ ਇਹ ਜਿਹੜਾ ਕੰਪੀਟੀਸ਼ਨ ਆ ਨਾ ਬਹੁਤ ਜ਼ਿਆਦਾ ਟਫ ਆ ਬਾਈ, ਇੰਨਾ ਕੁ ਜ਼ਿਆਦਾ ਔਖਾ ਨਾ, ਮੈਂ ਸੋਚ ਰਿਹਾ ਵਾਂ ਵੀ ਵਾਹਿਗੁਰੂ ਲੜਦਾ ਰਿਹਾ ਵਾਂ, ਬਸ Punjab ਦੀ ਤੇ Punjab ਦੇ ਪੁੱਤ ਦੀ ਲਾਜ ਰੱਖ ਲਈ।
ਟਫ ਹੈਗਾ। ਹੂੰ ਹੂੰ
ਉਹ ਧਰਤੀ ਤੇ ਆਇਆ ਵਾ, ਬਾਹਰ ਖੇਡਿਆ ਹੁੰਦਾ ਵੱਖਰੀ ਗੱਲ ਸੀ।
ਹੂੰ
ਮੈਂ ਕਿਹਾ ਉਹ Punjab ਦੇ ਵਿੱਚ ਆ ਕੇ ਜੇ ਮੈਨੂੰ ਹਰਾ ਗਿਆ ਨਾ, ਪੰਜਾਬੀਆਂ ਦਾ ਮੂੰਹ ਨੀਵਾਂ ਹੋ ਜਾਣਾ ਤੇ ਸੁਲਤਾਨ ਦਾ ਵੀ ਬੇਇੱਜ਼ਤੀ ਬਹੁਤ ਹੋ ਜਾਣਾ।
ਹੂੰ
ਵਾਹਿਗੁਰੂ ਰੱਖਣਾ ਤੂੰ ਆ, ਕੁੱਟੂਗਾ ਮੈਂ, ਠੋਕੂਗਾ ਮੈਂ।
ਹੂੰ ਸੁਲਤਾਨ ਜੀ, ਹੁਣ ਤੱਕ ਜਿੰਨੇ ਤੁਸੀਂ ਮੈਚ ਕਰੇ ਆ, ਕੋਈ ਅਜਿਹੀ ਇੰਜਰੀ ਤੁਹਾਨੂੰ ਮੇਜਰ ਹੋਈ ਹੋਵੇ, ਉਹ ਕਿਹੜਾ ਵਾਕਿਆ ਸੀਗਾ ਜਿੱਥੇ ਤੁਹਾਨੂੰ ਜ਼ਿਆਦਾਤਰ ਇਹ ਨੁਕਸਾਨ ਹੋਇਆ ਵਾ?
ਜੀ। ਹਾਂਜੀ ਭਾਜੀ, ਜਦੋਂ ਹਾਂ ਮੇਰੀ ਨਾ ਇੰਜਰੀ ਜਦੋਂ ਹੋਈ ਸੀ ਸਿੰਗਾਪੁਰ ਮੈਂ ਫਾਈਟ ਕਰ ਰਿਹਾ ਸੀ, ਉਹ ਬੰਦੇ ਨੇ ਫੋਰ ਫੋਰ ਮੈਚ ਸੀ, ਮਤਲਬ ਟੈਗ ਟੀਮ ਮੈਚ ਸੀ।
ਹੂੰ ਜੀ।
ਉਹ ਦੋ ਬੰਦਿਆਂ ਨੇ ਨਾ ਮੈਨੂੰ ਫੜ ਕੇ ਰਿੰਗ ਲਾਣਾ ਸਾਈਡ ਤੋਂ ਇਦਾਂ ਕਰਕੇ ਬੰਨ ਲਿਆ, ਬੰਨ ਕੇ ਨਾ ਮੇਰਾ ਫੇਸ ਸਾਹਮਣੇ ਕਰ ਲਿਆ।
ਹੂੰ
ਕਮ ਸੇ ਕਮ ਉਹਨੇ ਵੀਹ ਫੁੱਟ ਤੋਂ ਡਾਈ ਮਾਰ ਕੇ ਮੇਰੇ ਸਿੱਧਾ ਫੇਸ ਤੇ ਮਾਰਿਆ। ਮੇਰੇ ਜਦੋਂ ਫੇਸ ਤੇ ਮਾਰਿਆ, ਮੇਰੀ ਨੱਕ ਦੀ ਜਿਹੜੀ ਹੱਡੀ ਸੀ ਨਾ ਬਾਈ, ਉਹ ਮੇਰੀ ਰੱਬ ਜਾਣਦਾ ਮੈਂ ਕਿੱਦਾਂ ਬਚਾਅ ਕੀਤਾ।
ਹਾਂ
ਉਹ ਨੱਕ ਦੀ ਹੱਡੀ ਤੋਂ ਥੋੜਾ ਜਿਹਾ ਇੱਥੇ ਆ ਕੇ ਵੱਜਿਆ, ਅੱਖ ਤੇ ਵੱਜਿਆ, ਅੱਖ ਏਡੀ ਸੁੱਜ ਗਈ ਸੀ। ਉਦੋਂ ਮੇਰਾ ਫੇਸ ਟੁੱਟਣੋਂ ਬਚ ਗਿਆ ਸੀ, ਮੇਰੀ ਹੱਡੀ ਟੁੱਟਣੀ ਸੀ ਨੱਕ ਦੀ ਤੇ ਅੱਖ ਦੀ।
ਹੂੰ
ਉਸ ਟਾਈਮ ਉਹ ਸਭ ਤੋਂ ਮੇਜਰ ਐਕਸੀਡੈਂਟ ਮੇਰਾ ਹੋਇਆ ਸੀ। ਮੈਨੂੰ ਇੱਕ ਹਫ਼ਤਾ ਮੈਨੂੰ ਨਾ ਇੱਥੋਂ ਦਿਖਾਈ ਨਹੀਂ ਦਿੱਤਾ ਸੀ, ਇੱਕ ਹਫ਼ਤੇ ਤੋਂ ਦਿਖਾਈ ਨਹੀਂ ਦਿੱਤਾ ਸੀ
ਹੂੰ ਬਾਈ, ਜਿਵੇਂ ਤੁਸੀਂ ਦੱਸਿਆ ਵਾ ਵੀ ਤੁਸੀਂ ਜਦੋਂ ਚੈਂਪੀਅਨਸ਼ਿਪ ਲੈ ਰਹੇ ਸੀਗੇ, ਤੁਹਾਨੂੰ ਕੁੜੀ ਨੇ ਤੁਹਾਡੇ ਪ੍ਰਾਈਵੇਟ ਪਾਰਟ 'ਤੇ ਮਾਰਿਆ, ਜਦੋਂ ਵਿੱਚ ਆ ਕੇ ਇੱਦਾਂ ਤੀਜਾ ਬੰਦਾ ਆ ਕੇ ਵਿੱਚ ਇੰਟਰਫੇਰੈਂਸ ਕਰਦਾ ਆ ਕੇ, ਉਹ ਫਿਰ ਕੋਈ ਜਿਵੇਂ ਕ੍ਰਿਕਟ ਵਿੱਚ ਕਹਿ ਦਈਏ ਜਾਂ ਆਪਣੀ ਕਹਿ ਦਈਏ ਫੁੱਟਬਾਲ ਦੇ ਵਿੱਚ ਫਾਊਲ ਹੁੰਦਾ, ਇਹਦੇ ਵਿੱਚ ਕੁਛ ਨਹੀਂ ਹੁੰਦਾ ਜੀ?
ਜੀ। ਹਾਂਜੀ, ਇਹ ਜੇ ਹਾਂ ਹੁੰਦਾ ਫੋਲ, ਹਰ ਇੱਕ ਚੀਜ਼ ਦਾ ਫੋਲ, ਹਰ ਗੇਮ ਦੇ ਵਿੱਚ ਜਿਵੇਂ ਫੋਲ ਹੁੰਦੇ ਨਾ, ਸਾਡੀ ਰੈਸਲਿੰਗ ਦੇ ਵੀ ਫੋਲ ਹੁੰਦੇ ਆ। ਕੁਝ ਮੈਚ ਇਦਾਂ ਦੇ ਹੁੰਦੇ ਆ ਜਿਹੜੇ ਨੋ ਡਿਸਕੁਆਲੀਫਾਈ ਹੁੰਦੇ ਆ, ਜਿਹੜਾ ਐਗਰੀਮੈਂਟ ਸਪੈਸ਼ਲ ਹੁੰਦਾ ਵਾ।
ਓਕੇ, ਆਓ ਹਾਂ
ਜਿਹੜਾ ਮੇਰਾ ਮੈਚ ਸੀ ਨਾ, ਇਹ ਨੋ ਡਿਸਕੁਆਲੀਫਾਈ ਮੈਚ ਸੀ। ਨੋ ਡਿਸਕੁਆਲੀਫਾਈ ਦਾ ਮਤਲਬ ਕਿ ਵੀ ਜਿੱਥੇ ਮਰਜ਼ੀ ਕਿਹੜੇ ਜਿਹੜੇ ਰਿੰਗ ਦੇ ਵਿੱਚ ਜੋ ਸਮਾਨ ਹੁੰਦਾ ਵਾ, ਉਹ ਕੋਈ ਵੀ ਆਪਾਂ ਯੂਜ਼ ਕਰ ਸਕਦੇ ਆ, ਜਿੱਥੇ ਮਰਜ਼ੀ ਮਾਰ ਸਕਦੇ ਆ।
ਵੀ ਇਹ ਜਿੱਤਣਾ ਜਿੱਤਣਾ ਜਿੱਥੇ ਮਰ ਜਿਵੇਂ ਮਰਜ਼ੀ ਜਿੱਤਣਾ ਜਿੱਤਣਾ ਹੈ, ਜਿਵੇਂ ਮਰਜ਼ੀ ਕਰ ਸਕਦੇ ਹੋ।
ਹਾਂ ਹਾਂ, ਜਿੱਥੇ ਮਰਜ਼ੀ ਕਰ ਸਕਦੇ ਆ
ਬਾਈ, ਜਿਵੇਂ ਤੁਸੀਂ ਹੁਣ ਜਿੱਤ ਕੇ ਆਏ ਹੋ, ਆਪਾਂ ਕੰਪਲੀਟ ਕਰਾਂਗੇ, ਜਿੱਤ ਕੇ ਆਏ ਹੋ, ਵੱਡਾ ਨਾਮ ਰੋਸ਼ਨ ਕੀਤਾ ਵਾ, ਸਰਕਾਰ ਵੱਲੋਂ ਕਿਸੇ ਤਰੀਕੇ ਤੁਹਾਨੂੰ ਮਦਦ ਆਈ ਹੈ?
ਜੀ।
ਜਿਵੇਂ ਤੁਸੀਂ ਦੱਸਿਆ ਪਰਿਵਾਰ ਵੀ ਤੁਹਾਡਾ ਨਾ, ਚਲੋ ਤੁਸੀਂ ਆਪ ਗੱਲ ਕੀਤੀ ਆ, ਉਹ ਸਰਕਾਰ ਵੱਲੋਂ ਕੋਈ ਮਦਦ ਤੁਹਾਨੂੰ ਦਿੱਤੀ ਨਹੀਂ ਗਈ?
ਦੇਖੋ ਮੈਂ ਬਾਈ ਜੀ ਜੋ ਆ ਵੀ ਮੈਂ ਕਰਾ ਰਿਹਾ ਨਾ, ਵੀ ਸਮਝ ਲਓ ਵੀ ਮੇਰਾ ਘਰ ਵਿਕ ਗਿਆ ਜੋ ਮੈਂ ਸ਼ੋਅ ਕਰਾ ਰਿਹਾ ਆਪਣੇ Punjab ਲਈ, Punjab ਦੇ ਲੋਕਾਂ ਨੂੰ ਦਿਖਾਉਣ ਵਾਸਤੇ।
ਕਰ ਦੇ
ਮੈਂ ਇਸ ਟਾਈਮ ਮੈਨੂੰ ਇਹ ਨਹੀਂ ਪਤਾ ਵੀ ਸ਼ੋਅ ਤੋਂ ਬਾਅਦ ਮੈਂ ਰੋਡ ਤੇ ਆ ਜਾ।
Punjab ਦੀ ਇੱਜ਼ਤ ਬਚਾਉਣ ਦੀ ਘਰ ਦਾ ਤੇ ਲਾਤਾ।
ਘਰ ਦਾ ਤੇ ਲਾਤਾ ਜੀ ਮੇਰਾ। ਇਸ ਟਾਈਮ ਮੈਂ ਸਾਢੇ ਪੰਜ ਲੱਖ ਦਾ ਵਿਆਜ ਤੇ ਕਰਜ਼ਾ ਚੱਕਿਆ, ਜਿਹਦਾ ਦਸ ਪਰਸੈਂਟ ਆ, ਪਰ Punjab ਦੀ ਇੱਜ਼ਤ ਵਾਸਤੇ।
ਹੂੰ ਫਾਇਦਾ ਕੀ ਹੋ ਤੁਹਾਨੂੰ ਬਈ?
ਹਾਂਜੀ, ਇਹਦੇ ਵਿੱਚ ਫਾਇਦਾ ਇਹ ਆ, ਦੇਖੋ ਮੇਰਾ Punjab ਲਈ ਕਚਰਾ ਕਚਰਾ ਖੂਨ ਦਾ ਕੁਰਬਾਨ ਆ।
ਫਾਇਦਾ ਕੀ ਹੋ ਤੁਹਾਨੂੰ? ਹੂੰ
ਮੈਂ ਰੋਡ ਤੇ ਵੀ ਆ ਜਾਊਂਗਾ, ਪਰ ਮੈਂ Punjab ਲਈ ਹਮੇਸ਼ਾ ਡਟਿਆ ਰਹੂੰਗਾ। ਜੋ Punjab ਨੂੰ ਚੈਲੰਜ ਕਰੂਗਾ, ਉਹਦਾ ਮੈਂ ਹਮੇਸ਼ਾ ਐਕਸੈਪਟ ਕਰੂੰਗਾ ਤੇ ਉਹਨੂੰ ਜਵਾਬ ਦਊਂਗਾ ਵੀ Punjab ਨੂੰ।
ਪਰ ਬਾਈ ਫਿਰ ਜੇ ਅਜਿਹੇ ਹਾਲਾਤ ਤੁਹਾਡੇ ਵਰਗੇ ਨੌਜਵਾਨਾਂ ਦੇ ਨੇ, ਫਿਰ ਕਿਵੇਂ ਅਸੀਂ ਗੱਲ ਕਰਦੇ ਹਾਂ ਖੇਡਾਂ ਦੀ? ਤੇ ਹਰਿਆਣੇ 'ਚ ਫਿਰ ਭਲਵਾਨ ਤਾਂ ਹੀ ਵਧਾਏ ਗਏ ਆ, ਉੱਥੋਂ ਦੀ ਸਰਕਾਰ ਆਪਣੇ ਖਿਡਾਰੀਆਂ ਦੀ ਜਿਹੜੀ ਕਹਿ ਸਕਦੇ ਹਾਂ ਆਰਥਿਕ ਮਦਦ ਵੀ ਕਰਦੀ ਹੈ, ਖੇਡਾਂ ਨੂੰ ਸਮਾਨ ਵੀ ਦਿੰਦੀ ਹੈ, ਐਕਸਰਸਾਈਜ਼ ਨੂੰ ਵੀ ਚੀਜ਼ਾਂ ਦਿੰਦੀ ਹੈ, ਡਾਈਟ ਵੀ ਦਿੰਦੀ ਹੈ।
ਬਾਈ ਜੀ ਦੇਖੋ, ਜੇ ਨਾ ਸਾਡੀ ਕੋਈ ਮਤਲਬ ਸਰਕਾਰ ਮਦਦ ਕਰੇ ਜਾਂ ਕੋਈ ਹੋਰ ਸੰਸਥਾਵਾਂ ਮਦਦ ਕਰਨ, ਤਾਂ ਸਾਡਾ Punjab ਨਸ਼ੇ 'ਚ ਕਦੇ ਨਹੀਂ ਆਊਗਾ।
ਹੂੰ ਹੂੰ
ਅਸੀਂ ਨਸ਼ੇ ਲੱਗਦੇ ਪਤਾ ਕਿੱਦਾਂ ਹੁੰਦੇ ਆ? ਜਿਵੇਂ ਹੁਣ ਮੈਨੂੰ ਕੋਈ ਮਦਦ ਨਹੀਂ ਕਰੂਗਾ, ਮੈਨੂੰ ਦੁਖੀ ਹੋ ਕੇ ਮੈਂ ਕਰੂੰਗਾ ਕੀ?
ਹੂੰ ਬਿਲਕੁਲ।
ਮੈਂ ਆਪਣੇ ਦਿਮਾਗ ਨੂੰ ਕੰਟਰੋਲ ਕਰਨ ਵਾਸਤੇ ਕਰੂੰਗਾ ਕੀ?
ਹੂੰ
ਮੈਂ ਨਸ਼ਾ ਕਰੂੰਗਾ, ਨਸ਼ੇ ਨਾਲ ਮੇਰਾ ਦਿਮਾਗ ਸਹੀ ਰਹੂਗਾ।
ਹੂੰ
ਇਨਸਾਨ ਨਸ਼ਾ ਉਦੋਂ ਲੱਗਦਾ ਜਦੋਂ ਕਿਸੇ ਚੀਜ਼ ਨੂੰ ਸਾਨੂੰ ਵੈਲਿਊ ਨਹੀਂ ਮਿਲਦੀ।
ਨਹੀਂ ਨਹੀਂ ਮਿਲਦੀ, ਸਹੀ ਗੱਲ।
ਠੀਕ ਆ, ਮੈਂ ਪੜ੍ਹਿਆ ਲਿਖਿਆ, ਗ੍ਰੈਜੂਏਸ਼ਨ ਪਾਸ ਆ, ਮੈਂ ਪੜ੍ਹਿਆ ਲਿਖਿਆ ਵਾਂ, ਮੈਂ ਇੱਦਾਂ ਨਹੀਂ ਗਾ ਵੀ ਨਾ ਪੜ੍ਹਿਆ ਲਿਖਿਆ ਵਾਂ।
ਹੂੰ ਬਿਲਕੁਲ। ਹੂੰ
ਠੀਕ ਆ, ਸਰਟੀਫਿਕੇਟ ਵੀ ਹੈ ਮੇਰੇ ਕੋਲ, ਇੰਟਰਨੈਸ਼ਨਲ ਖੇਡਿਆ ਹੋਇਆ ਮੈਂ।
ਹੂੰ
ਠੀਕ ਆ, ਦੇਖੋ ਹੁਣ ਸਾਰਾ Punjab ਮੈਨੂੰ ਜਾਣਦਾ ਵਾ, ਯੂਪੀ ਤੱਕ ਮੈਂ, ਹਰਿਆਣੇ ਤੱਕ, ਦਿੱਲੀ ਤੱਕ ਮੇਰੀ ਧੱਕ ਪਈ ਹੋਈ ਆ।
ਹੂੰ ਹੂੰ
ਠੀਕ ਆ, ਪਰ ਮੈਨੂੰ ਨਹੀਂ ਪਤਾ ਯਾਰ ਕਿਉਂ ਨਹੀਂ ਗੌਰਮੈਂਟ ਇਹ ਚੀਜ਼ਾਂ ਸਾਡੇ ਵੱਲ। ਯਾਰ ਜ਼ਰੂਰੀ ਆ, ਪਤਾ ਗੌਰਮੈਂਟ ਕਿਵੇਂ ਆ, ਜਿਹੜੀ ਓਲੰਪੀਅਨ ਦੇ ਵਿੱਚ ਗੇਮ ਆ ਨਾ, ਉਹਨਾਂ ਨੂੰ ਲੱਗੇ ਪਏ ਨੇ ਯਾਰ, ਹੋਰ ਕੋਈ ਗੇਮ ਨਹੀਂ।
ਆ ਉਹੀ ਆ, ਉੱਥੇ ਲੱਗੇ ਹੋਏ ਆ ਕ੍ਰਿਕਟ ਜਾਂ ਓਲੰਪਿਕ ਬਸ।
ਬਸ ਕਬੱਡੀ, ਕ੍ਰਿਕਟ, ਓਲੰਪੀਅਨ, ਯਾਰ ਹੋਰ ਵੀ ਗੇਮਾਂ ਬਹੁਤ ਨੇ ਯਾਰ, ਜੂਡੋ, ਕਰਾਟੇ ਆ, ਕਰਾਟੇ ਆ, ਸਾਡੀ ਰੈਸਲਿੰਗ ਆ।
ਹੂੰ ਹੂੰ ਚਲੋ ਦੇਖੋ, ਕੋਈ ਅਧਿਕਾਰਤ ਅਨਅਧਿਕਾਰਤ ਖੇਡ ਹੈਗੀ ਨਹੀਂ, ਇੱਕ ਵੱਖਰੀ ਗੱਲ ਹੈ।
ਤੁਸੀਂ ਸਾਡਾ ਹੱਥ ਦਾ ਫੜ ਕੇ ਦੇਖੋ। ਹਾਂ
ਹੁਣ ਤੁਸੀਂ ਇੱਕ ਨਾਮ ਰੋਸ਼ਨ ਕਰਤਾ, ਤੁਹਾਡਾ ਨਾਮ ਪੂਰੇ Punjab 'ਚ, ਪੂਰੇ ਦੇਸ਼, ਪੂਰੇ ਵਰਲਡ ਲੈਵਲ 'ਤੇ ਚਲੇ ਗਿਆ।
ਜੀ ਜੀ
ਸਰਕਾਰਾਂ ਦੇ ਕੋਲ ਤਾਂ ਕੱਲੀ ਕੱਲੀ ਚੀਜ਼ ਦੀ ਖਬਰ ਹੁੰਦੀ ਹੈ ਵੀ ਉੱਥੇ ਕਿੱਥੇ ਕੌਣ ਕਰਦਾ, ਕੀ ਕਰਦਾ।
ਜੀ ਜੀ
ਹੁਣ ਤੁਸੀਂ ਐਡਾ ਵੱਡਾ ਪ੍ਰੋਗਰਾਮ ਉਲੀਕਦੇ ਹੋ, ਇਹ ਵੀ ਸਰਕਾਰ ਕੋਲੇ ਪਰਮਿਸ਼ਨ ਤੁਹਾਨੂੰ ਸਰਕਾਰ ਤੋਂ ਹੀ ਲੈਣੀਆਂ ਪੈ ਰਹੀਆਂ।
ਹੂੰ
ਤੇ ਸਰਕਾਰ ਨੂੰ ਨਹੀਂ ਪਤਾ ਵੀ ਇੱਥੇ ਇੱਕ ਸਾਡਾ ਮੁੰਡਾ ਨੌਜਵਾਨ ਹੋਣਹਾਰ ਬੈਠਾ ਹੈਗਾ।
ਪਰਮਿਸ਼ਨਾਂ ਲੈ ਰਹੇ ਸਰਕਾਰ ਤੋਂ, ਉਹੀ ਬਹੁਤ ਵੱਡੀ ਗੱਲ। ਉਹੀ ਮੈਂ ਦੱਸਦਾ ਹੁਣ ਸਰ, ਮੈਂ ਤੁਸੀਂ ਯਕੀਨ ਮੰਨੋਗੇ, ਜਿਹੜਾ ਮੈਂ ਸ਼ੋਅ ਕਰਾ ਰਿਹਾ ਉਹਦੇ ਵਿੱਚ ਹਰ ਇੱਕ ਪੋਲੀਟੀਸ਼ੀਅਨ ਬੁਲਾ ਰਿਹਾ ਮੈਂ।
ਫੇਰ
ਮੈਂ ਇਹ ਚੀਜ਼ ਦੱਸਣੀ ਆ ਪੋਲੀਟੀਸ਼ੀਅਨ ਨੂੰ ਵੀ Punjab ਦੇ ਪੁੱਤ ਜਿਉਂਦੇ ਆ, ਵੀ ਸੋਚੋ ਯਾਰ Punjab ਦੇ ਪੁੱਤਾਂ ਵਾਸਤੇ ਵੀ ਨਸ਼ੇ ਨੂੰ ਬਚਾਉਣਾ ਪਤਾ ਕਿਵੇਂ ਆ ਬਾਈ।
ਹੂੰ ਹੂੰ
ਜੇ ਆਪਾਂ ਕਹਿ ਦਈਏ ਵੀ ਸੋਸ਼ਲ ਮੀਡੀਆ ਤੇ ਪਾ ਦਿਓ Punjab ਕੋਹੜ ਵੱਢੋ, ਨਸ਼ੇ ਵੱਢੋ, ਐਵੇਂ ਨਸ਼ੇ ਨਹੀਂ ਜਾਣਾ।
ਹੂੰ
ਨਸ਼ਾ ਜਾਣਾ ਸਾਨੂੰ ਗਰਾਊਂਡ ਵਰਕ ਤੇ ਕੰਮ ਕਰਨਾ ਪੈਣਾ ਵਾ, ਗਰਾਊਂਡ ਵਰਕ ਤੇ ਕੰਮ ਕਰਨਾ ਪੈਣਾ ਸਾਨੂੰ, ਗੱਭਰੂ ਗਰਾਊਂਡਾਂ 'ਚ ਲੈ ਕੇ ਆਉਣੇ ਪੈਣੇ ਆ, ਸਾਡੀ ਨੌਜਵਾਨ ਪੀੜ੍ਹੀ ਗਰਾਊਂਡਾਂ 'ਚ ਲੈ ਕੇ ਆਉਣੀ ਪੈਣੀ ਆ।
ਹੂੰ ਜੀ। ਹੂੰ
ਜੇ ਸਰਕਾਰ ਸਾਡਾ ਸਾਥ ਦਿੰਦੀ ਆ ਨਾ ਨੌਜਵਾਨਾਂ ਦਾ, ਅਸੀਂ ਆਪ ਹੀ ਨਸ਼ੇ ਤੋਂ ਬਚਾ ਲਾਂਗੇ, ਅਸੀਂ ਖੁਦ ਨਸ਼ੇ ਤੋਂ ਬਚ ਜਾਂਗੇ।
ਹੂੰ ਕਿਉਂਕਿ ਹਾਲ ਹੀ 'ਚ ਪ੍ਰੋਗਰਾਮ ਚੱਲਦੇ ਪਏ ਆ ਖੇਡਾਂ ਵਤਨ Punjab ਦੀਆਂ, ਉਹ 'ਚ ਉਹ ਵੀ ਚੱਲਦੇ ਪਏ ਆ, ਤੇ ਉਹਦੇ ਵਿੱਚ ਉਹਦੇ ਵਿੱਚ ਵੀ ਜਦੋਂ ਹੁਣ ਖੇਡਾਂ ਚੱਲਦੀਆਂ ਤਾਂ ਇਹ ਵੀ ਇਹ ਵੀ ਤਾਂ ਇੱਕ ਖੇਡ ਹੀ ਹੈਗੀ ਨਾ ਇੱਕ।
ਜੀ ਜੀ
ਤੁਸੀਂ ਆਪਣਾ ਹੁਣ ਸਰੀਰ ਬਣਾਇਆ ਜਦੋਂ ਆਏ ਆ, ਤੁਸੀਂ ਕਿੱਡੀ ਮਿਹਨਤ ਲਾ ਰਹੇ ਸੀਗੇ ਇੱਥੇ, ਤੇ ਉਹ ਚੀਜ਼ਾਂ ਸਾਰੀਆਂ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈਗੀ ਇਹਦੇ 'ਤੇ।
ਹੂੰ ਜੀ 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 ਦਿੰਦੇ ਨਹੀਂ ਯਾਰ ਸਰਕਾਰ, ਕੀ ਕਰੀਏ ਬਾਈ?
ਜੀ।
ਸਰਕਾਰ ਨਾਲ ਮੱਥਾ ਮਾਰ ਮਾਰ ਹੰਭ ਗਏ। ਮੈਂ ਕਹਿੰਦਾ ਮੈਂ ਬੇਨਤੀਆਂ ਕਰ ਕਰ ਹੰਭ ਗਿਆ, ਹੱਥ ਜੋੜ ਜੋੜ ਹੰਭ।
ਤੁਸੀਂ ਆਪਾਂ ਕੀ ਕੀਤੀ ਕਿਤੇ?
ਆਲਰੇਡੀ ਮੈਂ ਕਰ ਚੁੱਕਿਆ ਵਾਂ, ਅਪੀਲ ਕਰ ਚੁੱਕਿਆ ਸਰਕਾਰ ਨੂੰ। ਮੈਂ ਕਿਹਾ ਵੀ ਮੈਨੂੰ ਨੌਕਰੀ ਦਿੱਤੀ ਜਾਵੇ ਜਿਹਦੇ ਨਾਲ ਮੈਂ ਆਪਣੀ ਡਾਈਟ ਦਾ ਖਰਚਾ ਪੂਰਾ ਕਰ ਸਕਾਂ ਤੇ ਆਪਣੇ ਦੇਸ਼ ਲਈ ਹੋਰ ਨਾਂ ਰੋਸ਼ਨ ਕਰਾਂ, ਵੀ ਮੈਨੂੰ ਇੱਕ ਨੌਕਰੀ ਛੋਟੀ ਜਿਹੀ ਮਿਲ ਜਾਵੇ, ਮੈਨੂੰ ਲੋਕਾਂ ਅੱਗੇ ਹੱਥ ਫੈਲਾਉਣ ਦੀ ਲੋੜ ਨਾ ਪਵੇ, ਵੀ ਮੈਂ ਇੱਕ ਮਤਲਬ ਆਪਦੀ ਇੱਕ ਦੇਸ਼ ਲਈ ਨਵੀਂ ਰੀਤ ਕਰਾਂਗਾ ਜੀ।
ਹੂੰ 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 ਜੀ ਜੀ ਕੋਈ ਰਿਪਲਾਈ ਨਹੀਂ ਆਇਆ ਫਿਰ ਅੱਗੋਂ ਹੀ ਹਾਲੇ?
ਕੋਈ ਰਿਪਲਾਈ ਨਹੀਂ ਆਇਆ ਜੀ।
ਜੀ, ਚਲੋ ਆਖੀਰ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਦੇਖੋ, ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਬਾਈ, ਇੱਕ ਮੈਂ ਬਹੁਤ ਮਤਲਬ ਨਾਰਮਲ ਫੈਮਿਲੀ ਤੋਂ ਪੈਦਾ ਹੋਇਆ ਵਾਂ।
ਹੂੰ
ਅੱਜ ਜੋ ਮੈਂ ਚੀਜ਼ ਕਰਾ ਰਿਹਾ ਨਾ, ਮਤਲਬ ਇਹ ਨਹੀਂ ਪਤਾ ਉਹ ਤੋਂ ਬਾਅਦ ਮੈਂ ਰੋਡ ਤੇ ਆ ਜਾ, ਪਰ ਮੈਂ Punjab ਲਈ ਕੁਛ ਕਰ ਰਿਹਾ ਵਾਂ, ਪਰ ਮੈਂ ਨਸ਼ਾ ਨਹੀਂ ਕਰ ਰਿਹਾ ਯਾਰ।
ਹੂੰ
ਦੇਖੋ, ਮੈਂ ਮੈਂ ਤੁਹਾਡੇ ਵਾਂਗੂ ਜੇ ਤੁਸੀਂ ਨਸ਼ੇ ਕਰ ਰਹੇ ਹੋ, ਕਰ ਮੈਂ ਵੀ ਸਕਦਾ ਵਾਂ, ਪਰ ਮੈਂ ਹਿੰਮਤ ਨਹੀਂ ਹਾਰਦਾ, ਮੇਰੇ ਚੋਂ ਜਜ਼ਬਾ ਵਾ ਵੀ ਅੱਗੇ ਵਧਣ ਦਾ।
ਹੂੰ
ਮੈਂ ਯਾਰ ਨੌਜਵਾਨ ਭਾਈ ਨੂੰ ਕਹਿਣਾ ਯਾਰ, ਜੋ ਨਸ਼ਾ ਕਰਦੇ ਆ ਬਾਈ, ਇੱਕ ਵਾਰ ਛੱਡ ਕੇ ਨਾ ਦੇਖੋ, ਆਪਣੇ ਆਪ ਨੂੰ ਕੰਟਰੋਲ ਕਰਕੇ ਗਰਾਊਂਡ 'ਚ ਵੜ ਕੇ ਦੇਖੋ, ਸੱਚੀ ਕਹਿਣਾ ਨਸ਼ਾ ਇੱਕੋ ਦਮ ਦੂਰ ਹੋ ਜਾਊਗਾ।
ਜੀ, ਦੂਰ ਹੋ ਜਾਊਗਾ।
ਚਾਹੇ ਤੁਸੀਂ ਨਸ਼ਾ ਕਰਦੇ ਹੋ, ਦਸ ਮਿੰਟ ਗਰਾਊਂਡ 'ਚ, ਦਸ ਦਿਨ ਲਗਾਤਾਰ ਗਰਾਊਂਡ 'ਚ ਆਵੋ, ਠੀਕ ਆ, ਗਿਆਰ੍ਹਵੇਂ ਦਿਨ ਤੁਸੀਂ ਆਪ ਹੀ ਕੱਪੜੇ ਖੋਲ ਕੇ ਆ ਗਏ, ਬਾਰ੍ਹਵੇਂ ਦਿਨ ਸ਼ੁਰੂ ਕਰ ਦਿੰਦੇ ਪ੍ਰੈਕਟਿਸ, ਇੱਕ ਮਹੀਨੇ ਦੇ ਵਿੱਚ ਤੁਹਾਡਾ ਨਸ਼ਾ ਦੂਰ ਹੋਣ ਲੱਗ ਜਾਣਾ, ਠੀਕ ਆ, ਨਸ਼ਾ ਦੂਰ ਹੋਣ ਲੱਗ ਜਾਣਾ, ਆਪ ਹੀ ਤੁਹਾਡਾ ਨਸ਼ੇ ਦਾ ਕੋਹੜ ਵੱਢਿਆ ਜਾਣਾ ਵਾ।
ਹੂੰ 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 ਬਿਲਕੁਲ ਸਹੀ ਹੈ। ਹੂੰ
ਮੈਂ ਉਸੇ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀਰੇ, ਆਪਾਂ Punjab ਨੂੰ ਇੱਕ ਨਵੀਂ ਦਿਸ਼ਾ ਦੇਣੀ ਆ, ਉਹ Punjab ਨੂੰ ਦੇਣੀ ਆ, ਦਾਰਾ ਸਿੰਘ ਵਾਲਾ ਦੇਣਾ, ਭਗਤ ਸਿੰਘ ਵਾਲਾ ਦੇਣਾ ਨਾਮ, ਊਧਮ ਸਿੰਘ ਵਾਲਾ ਨਾਮ ਦੇਣਾ, ਠੀਕ ਆ।
ਬਿਲਕੁਲ।
ਇਹ ਉਹ ਸੂਰਮਿਆਂ ਦਾ ਨਾਂ ਦੇਣਾ ਵਾ ਜਿਹੜਾ ਸੂਰਮਿਆਂ ਨੇ ਆਪਣੇ ਲਈ ਕੁਰਬਾਨੀਆਂ ਕੀਤੀਆਂ, ਕੁਰਬਾਨੀਆਂ ਕਰਕੇ Punjab ਦਾ ਨਾਂ ਰੋਸ਼ਨ ਕੀਤਾ ਵਾ। ਆਪਾਂ ਵੀ ਚਾਹੀਏ ਵੀ ਆਪਾਂ ਵੀ ਇਦਾਂ ਆਪਣੀ ਜਿਹੜੀ ਪੀੜ੍ਹੀ ਆ, ਆਪਣੀ ਪੀੜ੍ਹੀ ਨੂੰ Punjab ਦੇ ਇੱਕ ਨਵੇਂ ਟੀਚੇ ਨਾਲ ਲੈ ਕੇ ਜਾਈਏ।
ਖਲੀ ਸਾਹਿਬ ਨੂੰ ਬਹੁਤ ਲੋਕ ਚਾਹੁੰਦੇ ਨੇ, ਖਲੀ ਸਾਹਿਬ ਵੀ ਆ ਰਹੇ ਨੇ ਇਸ ਪ੍ਰੋ ਇਸ ਹੂੰ
ਹਾਂਜੀ, ਗ੍ਰੇਟ ਖਲੀ ਸਰ ਆ ਰਹੇ ਨੇ, ਖਲੀ ਸਰ ਆਉਣਗੇ ਪੰਜ ਛੇ ਵਜੇ ਤੱਕ, ਖਲੀ ਸਰ ਉੱਥੇ ਪਹੁੰਚ ਜਾਣਗੇ ਉਨੱਤੀ ਸਤੰਬਰ ਨੂੰ।
ਜੀ, ਧੰਨਵਾਦ ਬਾਈ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਧੰਨਵਾਦ ਭਾਈ, ਸਤਿ ਸ਼੍ਰੀ ਅਕਾਲ।
ਤਾਂ ਤੁਸੀਂ ਸੁਣਿਆ ਸੁਲਤਾਨ ਸਿੰਘ ਜਿਹੜੇ ਰੈਸਲਰ ਨੇ ਚੈਂਪੀਅਨਸ਼ਿਪ ਜਿੱਤੀ ਆ ਉਹਨਾਂ ਨੇ, ਤਾਂ ਵੱਡਾ ਨਾਮ ਹੈ। ਦੁਬਾਰਾ ਫਿਰ ਚੈਲੰਜ ਜਿਹੜਾ ਹੁਣ ਉਹਨਾਂ ਦੇ ਪਿੰਡ ਵਿੱਚ ਦਿੱਤਾ ਗਿਆ, ਜਿਸ ਵਿੱਚ ਜਿੱਥੇ ਆਸਟ੍ਰੇਲੀਆ ਤੋਂ ਭਲਵਾਨ ਆ ਰਿਹਾ, ਉੱਥੇ ਹਰਿਆਣਾ ਤੋਂ ਜਿਹੜਾ ਭਲਵਾਨ ਹੈ ਉਹ ਆ ਕੇ ਇੱਥੇ ਚੈਲੰਜ ਜਿਹੜਾ ਇੱਥੇ ਸੁਲਤਾਨ ਸਿੰਘ ਨੂੰ ਕੀਤਾ ਹੈਗਾ। ਤਾਂ ਦੇਖਦੇ ਹਾਂ ਉਨੱਤੀ ਤਰੀਕ ਨੂੰ ਚੈਲੰਜ ਜਿਹੜਾ ਦਿੱਤਾ ਗਿਆ, ਕਿੱਦਾਂ ਦੇ ਘੋਲ ਹੋਣਗੇ, ਕਿਸ ਤਰੀਕੇ ਦਾ ਜਿਹੜੀ ਇਹ ਜਿਹੜੇ ਕਹਿ ਸਕਦੇ ਭਲਵਾਨ ਆਪਸ ਦੇ ਵਿੱਚ ਇੱਕ ਦੂਜੇ ਨਾਲ ਘੋਲਣਗੇ, ਕਿਹੜਾ ਜੇਤੂ ਹੋਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਇੱਕ ਵੱਡਾ ਸਵਾਲ ਹੈ, ਜਿੱਥੇ ਸੁਲਤਾਨ ਸਿੰਘ ਅੱਜ ਆਪਣਾ ਘਰ ਵੇਚ ਕੇ Punjab ਦੀ ਇੱਜ਼ਤ ਨੂੰ ਬਚਾਉਣ ਤੁਰਿਆ, ਉੱਥੇ ਸਰਕਾਰਾਂ ਤੋਂ ਵੱਲੋਂ ਅਣਗੌਲਿਆ ਹੋ ਰਿਹਾ। ਜੇ ਇਸ ਤਰੀਕੇ ਸਾਡੇ ਖਿਡਾਰੀ ਅਣਗੌਲੇ ਹੋਣਗੇ ਤਾਂ Punjab ਦੇ ਵਿੱਚ ਖਿਡਾਰੀ ਕਿਸ ਤਰੀਕੇ ਪੈਦਾ ਹੋਣਗੇ, ਸਰਕਾਰਾਂ ਨੂੰ ਸੋਚਣ ਦੀ ਲੋੜ ਹੈ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਸਤਿ ਸ਼੍ਰੀ ਅਕਾਲ।